ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲਵੋ। ਜੇਕਰ ਤੁਹਾਨੂੰ ਆਪਣੇ ਚੈਨਲ ਦੀਆਂ kahaniya ਪਸੰਦ ਆਉਂਦੀਆਂ ਨੇ ਤਾਂ ਕਿਰਪਾ ਕਰਕੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਆਪਣੀ ਅੱਜ ਦੀ ਕਹਾਣੀ ਡੋਲੀ ਨਾਮ ਦੀ ਇੱਕ ਕੁੜੀ ਦੀ ਕਹਾਣੀ ਆ ਕਿ ਉਹਨੇ ਇੰਨੀ ਮਿਹਨਤ ਕਰਕੇ ਜ਼ਿੰਦਗੀ ਦੇ ਵਿੱਚ ਉਹ ਸਕਸੈਸ ਹੋਈ, ਨੌਕਰੀ ਪ੍ਰਾਪਤ ਕੀਤੀ, ਪਰ ਵਿਆਹ ਦੇ ਨਾਂ ਤੇ ਉਹਦੇ ਨਾਲ ਧੋਖਾ ਹੋਇਆ। ਕੀ ਹੋਇਆ ਉਹਦੀ ਜ਼ਿੰਦਗੀ ਦੇ ਵਿੱਚ, ਤੁਸੀਂ ਪੂਰੀ ਕਹਾਣੀ ਸੁਣਿਓ ਤੇ ਕਹਾਣੀ ਸੁਣਨ ਤੋਂ ਬਾਅਦ ਕਹਾਣੀ ਬਾਰੇ ਵਿਚਾਰ ਕਮੈਂਟ ਬਾਕਸ ਵਿੱਚ ਰੱਖਣੇ ਬਿਲਕੁਲ ਨਾ ਭੁੱਲਿਆ ਕਰੋ। ਡੋਲੀ ਨੇ ਜਦੋਂ ਆਪਣੀ ਪੜ੍ਹਾਈ ਖਤਮ ਕੀਤੀ ਤਾਂ ਨਾਲ ਦੀ ਨਾਲ ਉਹਨੇ ਟੈਸਟ ਕਲੀਅਰ ਕੀਤਾ ਤੇ ਉਹਨੂੰ ਨੌਕਰੀ ਵੀ ਮਿਲ ਗਈ। ਜਦੋਂ ਉਹਨੂੰ ਨੌਕਰੀ ਮਿਲੀ ਤਾਂ ਸਾਰੇ ਪਰਿਵਾਰ ਨੂੰ ਬਹੁਤ ਖੁਸ਼ੀ ਹੋਈ। ਤੇ ਇੱਕ ਦਿਨ ਡੋਲੀ ਨੌਕਰੀ ਤੋਂ ਆਈ, ਡਿਊਟੀ ਤੋਂ ਆਈ, ਤਾਂ ਉਹਦੇ ਦਾਦੀ ਜੀ ਵਿਹੜੇ ਦੇ ਵਿੱਚ ਬੈਠੇ ਸੀ। ਉਹ ਆਪਣੇ ਦਾਦੀ ਜੀ ਕੋਲ ਬੈਠ ਗਈ। ਉਹਦੇ ਦਾਦੀ ਜੀ ਉਹਨੂੰ ਕਹਿੰਦੇ ਕਿ ਲੈ ਮੇਰੀ ਧੀ ਆ ਗਈ ਡਿਊਟੀ ਤੋਂ? ਕਹਿੰਦੀ ਹਾਂ ਦਾਦੀ, ਅੱਜ ਤਾਂ ਨਾ ਮੈਂ ਬਹੁਤ ਥੱਕ ਗਈ, ਬਹੁਤ ਕੰਮ ਸੀ, ਮੇਰਾ ਤਾਂ ਨਾ ਸਿਰ ਦਰਦ ਕਰੀ ਜਾਂਦਾ। ਤਾਂ ਉਹਦੀ ਦਾਦੀ ਕਹਿੰਦੀ ਐਂ ਕਰ, ਤੂੰ ਬੈਠ ਇੱਥੇ ਤੇ ਮੈਂ ਤੇਰੇ ਲਈ ਵਧੀਆ ਜਿਹੀ ਚਾਹ ਬਣਾ ਕੇ ਲਿਆਉਣੀ ਆ। ਤਾਂ ਡੋਲੀ ਕਹਿੰਦੀ ਦਾਦੀ ਜੀ ਚਾਹ ਮੈਂ ਬਣਾ ਲਿਆਉਣੀ ਆ। ਉਹ ਕਹਿੰਦੀ ਨਹੀਂ ਪੁੱਤ, ਅੱਜ ਮੈਂ ਚਾਹ ਪੀਤੀ ਨਹੀਂ, ਮੈਂ ਉਡੀਕ ਰਹੀ ਸੀ ਕਿ ਮੇਰੀ ਧੀ ਆਊਗੀ ਤੇ ਇਕੱਠੀਆਂ ਚਾਹ ਪੀਵਾਂਗੇ। ਨਹੀਂ, ਤੂੰ ਰੈਸਟ ਕਰ, ਮੈਂ ਚਾਹ ਲੈ ਕੇ ਆਉਣੀ ਆ। ਚਲੋ ਡੋਲੀ ਹੈ ਜਿਹੜੀ ਉਹ ਆਪਣੀ ਦਾਦੀ ਦੇ ਮੰਜੇ ਤੇ ਲੇਟ ਜਾਂਦੀ ਆ ਤੇ ਉਹਦੀ ਦਾਦੀ ਰਸੋਈ ਦੇ ਵਿੱਚ ਚਾਹ ਬਣਾਉਣ ਚਲੀ ਜਾਂਦੀ ਆ। ਚਾਹ ਬਣਾ ਕੇ ਉਹ 2 ਕੱਪ ਲੈ ਆਉਂਦੀ ਆ, ਨਾਲ ਕੁਛ ਖਾਣ ਲਈ ਵੀ ਲੈ ਆਉਂਦੀ ਆ। ਤਾਂ ਡੋਲੀ ਆਪਣੀ ਦਾਦੀ ਨੂੰ ਹੱਸਦੀ ਆ ਕਿ ਦਾਦੀ ਤੁਸੀਂ ਕਿੰਨੇ ਚੰਗੇ ਹੋ, ਤੁਸੀਂ ਜਦੋਂ ਪਹਿਲਾਂ ਕਿਤੇ ਮੰਮੀ ਥੱਕੇ ਹੋਣ ਜਾਂ ਸਿਰ ਦਰਦ ਕਰਦਾ ਹੋਵੇ ਉਹਨਾਂ ਲਈ ਵੀ ਇਸੇ ਤਰ੍ਹਾਂ ਚਾਹ ਬਣਾ ਦਿੰਦੇ ਹੋ ਤੇ ਮੇਰੇ ਲਈ ਵੀ ਦੇਖੋ ਤੁਸੀਂ ਚਾਹ ਬਣਾ ਦਿੰਦੇ ਹੋ। ਤੇ ਉਹਦੀ ਦਾਦੀ ਕਹਿੰਦੀ ਵੀ ਦੇਖੋ ਪੁੱਤ, ਪਰਿਵਾਰ ਦਾ ਮਤਲਬ ਘਰ ਪਰਿਵਾਰ ਦੇ ਵਿੱਚ ਰਹਿਣ ਵਾਲੇ ਮੈਂਬਰ ਨਹੀਂ, ਉਹਨਾਂ ਦਾ ਆਪਸੀ ਪਿਆਰ ਹੁੰਦਾ। ਫਿਰ ਕੀ ਹੈ ਧੀਏ, ਤੁਸੀਂ ਦੋਨੇ ਮੇਰੀਆਂ ਧੀਆਂ ਵਰਗੀਆਂ ਹੋ। ਤੇਰੀ ਮੰਮੀ ਨੇ ਨਹੀਂ ਕਦੇ ਮੈਨੂੰ ਕਿਸੇ ਗੱਲ ਨੂੰ ਜਵਾਬ ਦਿੱਤਾ ਤੇ ਤੂੰ ਮੇਰੀ ਪੋਤੀ, ਮੂਲ ਨਾਲੋਂ ਵਿਆਜ ਪਿਆਰਾ, ਥੱਕ ਕੇ ਆਈ ਆਂ, ਕੋਈ ਨਾ ਮੈਂ ਤੈਨੂੰ ਚਾਹ ਬਣਾ ਦੂੰ ਤੇ ਫੇਰ ਕੀ ਆ। ਤੇ ਡੋਲੀ ਆਪਣੀ ਦਾਦੀ ਨੂੰ ਕਹਿੰਦੀ ਦਾਦੀ ਤੁਸੀਂ ਮੈਨੂੰ ਇੰਨਾ ਪਿਆਰ ਕਰਦੇ ਹੋ, ਇੰਨਾ ਲਾਡ ਕਰਦੇ ਹੋ, ਕਿ ਸਹੁਰੇ ਘਰ ਵੀ ਮੈਨੂੰ ਇੰਨਾ ਲਾਡ ਮਿਲੂਗਾ? ਉੱਥੇ ਜਦੋਂ ਮੈਂ ਡਿਊਟੀ ਤੋਂ ਕਦੇ ਥੱਕੀ ਆਇਆ ਕਰੂੰਗੀ, ਕਦੇ ਮੈਨੂੰ ਇਸ ਤਰ੍ਹਾਂ ਚਾਹ ਮਿਲਿਆ ਕਰੂਗੀ? ਉਹ ਕਹਿੰਦੀ ਵੀ ਦੇਖ ਧੀਏ, ਵੈਸੇ ਤਾਂ ਹਨਾ ਆਪਾਂ ਨੂੰ ਵਰਤ ਕੇ ਪਤਾ ਲੱਗਦਾ ਵੀ ਤੇਰੇ ਸਹੁਰੇ ਕਿੱਦਾਂ ਦੇ ਹੋਣਗੇ, ਕੀ ਹੋਊਗਾ, ਪਰ ਕਹਿੰਦੀ ਆਪ ਦਾ ਵੀ ਫਰਕ ਹੁੰਦਾ, ਜੇ ਅਸੀਂ ਆਪ ਮਿੱਠੇ ਪਿਆਰੇ ਰਵਾਂਗੇ ਤਾਂ ਅਗਲਾ ਕਦਰ ਕਰਦਾ। ਪਰ ਕਹਿੰਦੀ ਜ਼ਰੂਰੀ ਵੀ ਨਹੀਂ ਵੀ ਕਈ ਵਾਰੀ ਆਪਾਂ ਆਪਣੇ ਵੱਲੋਂ ਵਧੀਆ ਰਿਸ਼ਤਾ ਨਿਭਾਉਣ ਦੀ ਕੋਸ਼ਿਸ਼ ਕਰਦੇ ਹਾਂ, ਅਗਲਾ ਨਹੀਂ ਕਦਰ ਕਰਦਾ। ਕਹਿੰਦੀ ਹੁਣ ਮੈਂ ਤੇ ਤੇਰੀ ਮਾਂ ਨੇ ਕਿੰਨੇ ਸਾਲ ਇਕੱਠੀਆਂ ਨੇ ਕੱਟੇ ਆ, ਵੀ ਅਸੀਂ ਕਦੇ ਇੱਕ ਦੂਜੀ ਦਾ ਸ਼ਰੀਕਾ ਨਹੀਂ ਕੀਤਾ ਹੈਗਾ।
ਸਾਡਾ ਵਧੀਆ ਟਾਈਮ ਪਾਸ ਹੋਈ ਜਾਂਦਾ, ਕੋਈ ਨਾ ਤੂੰ ਫਿਕਰ ਨਾ ਕਰ। ਤੇ ਮੁੜ ਕੇ ਉਹ ਚਾਹ ਪੀ ਕੇ ਉਸ ਤੋਂ ਬਾਅਦ ਡੋਲੀ ਦੀ ਦਾਦੀ ਉਹਨੂੰ ਕਹਿੰਦੀ ਵੀ ਡੋਲੀ, ਮੈਂ ਤੇਰੇ ਨਾਲ ਪੁੱਤ ਬਹੁਤ ਜ਼ਰੂਰੀ ਗੱਲ ਕਰਨੀ ਆ। ਅਸੀਂ ਤੇਰੇ ਵਾਸਤੇ ਰਿਸ਼ਤਾ ਲੱਭੀਏ ਤੇ ਅਸੀਂ ਚਾਹੁੰਦੇ ਹਾਂ ਵੀ ਤੇਰਾ ਵਿਆਹ ਕਰ ਦਈਏ, ਵੀ ਹੁਣ ਤੇਰੀ ਪੜ੍ਹਾਈ ਵੀ ਖਤਮ ਹੋ ਗਈ, ਦੇਖ ਤੂੰ ਨੌਕਰੀ ਵੀ ਲੈ ਲਈ, ਤੇਰੀ ਵਿਆਹ ਦੀ ਉਮਰ ਆ ਪੁੱਤ। ਤਾਂ ਡੋਲੀ ਕਹਿੰਦੀ ਵੀ ਦਾਦੀ, ਤੁਸੀਂ ਹਰ ਵਕਤ ਵਿਆਹ ਦੀ ਗੱਲ ਹੀ ਕਿਉਂ ਕਰਦੇ ਰਹਿੰਦੇ ਹੋ? ਵੀ ਹੁਣ ਤਾਂ ਮੈਨੂੰ ਨੌਕਰੀ ਮਿਲੀ ਆ, ਮੈਂ ਆਪਣੀ ਮੰਮੀ ਦੇ ਤੇ ਪਾਪਾ ਦੇ ਥੋੜ੍ਹੇ ਸੁਪਨੇ ਪੂਰੇ ਕਰਨੇ ਆ, ਮੇਰੀ ਵਧੀਆ ਤਨਖਾਹ ਗੀ, ਮੰਮੀ ਨੂੰ ਵਧੀਆ ਰਸੋਈ ਬਣਾ ਕੇ ਦੇਣੀ ਆ, ਰਸੋਈ ਦੀਆਂ ਚੀਜ਼ਾਂ ਜਿਹੜੀਆਂ ਉਹ ਕਦੋਂ ਦੀ ਕਹਿੰਦੀ ਆ ਰਹੀ ਆ ਵੀ ਮੈਂ ਆਹ ਲੈਣਾ, ਆਹ ਲੈਣਾ, ਸਾਰੀਆਂ ਚੀਜ਼ਾਂ ਬਣਾ ਕੇ ਦੇਣੀਆਂ ਨੇਗੀਆਂ। ਤਾਂ ਉਹਦੀ ਦਾਦੀ ਕਹਿੰਦੀ, ਪੁੱਤ ਚੀਜ਼ਾਂ ਤਾਂ ਸਾਰੀ ਉਮਰ ਨਹੀਂ ਬੁੜੀਆਂ ਦੀਆਂ ਪੂਰੀਆਂ ਹੁੰਦੀਆਂ ਹੁੰਦੀਆਂ, ਵੀ ਤੂੰ ਕਿੰਨਾ ਕੁ ਚਿਰ ਇਸ ਘਰ ਦੀਆਂ ਚੀਜ਼ਾਂ ਬਣਾਵੇਂਗੀ? ਨਾਲੇ ਹਜੇ ਰਿਸ਼ਤੇ ਦੀ ਗੱਲ ਕਰਨੇ ਆ, ਰਿਸ਼ਤਾ ਹੋਊਗਾ, ਵਿਆਹ ਕਿਹੜਾ ਉਦੋਂ ਹੀ ਹੋ ਜਾਊਗਾ, ਸਾਲ 6 ਮਹੀਨੇ ਅਗਲਾ ਰੁਕ ਵੀ ਜਾਊਗਾ, ਵੀ ਇਸ ਕਰਕੇ ਅਸੀਂ ਰਿਸ਼ਤੇ ਦੀ ਮਤਲਬ ਲੱਭਣਾ ਤਾਂ ਸ਼ੁਰੂ ਕਰੀਏ। ਉਹ ਕਹਿੰਦੀ ਵੀ ਦਾਦੀ, ਤੂੰ ਬਹੁਤ ਕਾਹਲ ਕਰਦੀ ਆ। ਉਹ ਕਹਿੰਦੀ, ਨਹੀਂ ਧੀਏ, ਮੈਨੂੰ ਕਾਹਲ ਨਹੀਂ ਹੈਗੀ, ਦੇਖ ਤੇਰੇ ਡੈਡੀ ਨੂੰ ਕਾਹਲ ਆ, ਤੇਰੇ ਡੈਡੀ ਤੇਰੇ ਕੋਲ ਨਹੀਂ ਕਹਿੰਦੇ ਪਰ ਉਹ ਮੇਰੇ ਕੋਲ ਫਿਕਰ ਕਰਦੇ ਆ ਤੇ ਅੱਜ ਉਹ ਮੈਨੂੰ ਕਹਿ ਕੇ ਗਏ ਆ ਵੀ ਤੂੰ ਡੋਲੀ ਨੂੰ ਮਨਾ। ਤਾਂ ਡੋਲੀ ਕਹਿੰਦੀ ਕਿ ਠੀਕ ਹੈ ਦਾਦੀ, ਫਿਰ ਜੇ ਤੁਸੀਂ ਇਹ ਚਾਹੁੰਦੇ ਹੋ ਤਾਂ ਮੈਨੂੰ ਮਨਜ਼ੂਰ ਆ। ਚਲੋ ਡੋਲੀ ਦੀ ਦਾਦੀ ਉਹਨੂੰ ਘੁੱਟ ਕੇ ਗਲ ਨਾਲ ਲਾਉਂਦੀ ਆ ਤੇ ਕਹਿੰਦੀ, ਮੇਰੀ ਸਿਆਣੀ ਧੀ, ਤੇ ਉਹਨੂੰ ਪੁੱਛਦੀ ਆ, ਚੱਲ ਮੈਨੂੰ ਐਦਾਂ ਦੱਸ, ਤੈਨੂੰ ਕੋਈ ਮੁੰਡਾ ਤਾਂ ਨਹੀਂ ਪਸੰਦ, ਨਾਲ ਕੋਈ ਪੜ੍ਹਦਾ ਹੋਵੇ ਜਾਂ ਨੌਕਰੀ ਕਰਦਾ ਹੋਵੇ? ਤਾਂ ਡੋਲੀ ਕਹਿੰਦੀ ਵੀ ਨਹੀਂ ਦਾਦੀ, ਇੱਦਾਂ ਦੀ ਕੋਈ ਵੀ ਗੱਲ ਨਹੀਂ, ਜਿੱਥੇ ਤੁਸੀਂ ਮੇਰਾ ਵਿਆਹ ਕਰੋਗੇ ਮੈਨੂੰ ਉੱਥੇ ਹੀ ਮਨਜ਼ੂਰ ਆ, ਕਿਉਂਕਿ ਮੈਨੂੰ ਪਤਾ ਵੀ ਤੁਸੀਂ ਮੇਰੇ ਲਈ ਕੁਝ ਵੀ ਮਾੜਾ ਨਹੀਂ ਕਰੋਗੇ। ਤਾਂ ਡੋਲੀ ਦੀ ਦਾਦੀ ਨੂੰ ਹੋਰ ਵੀ ਖੁਸ਼ੀ ਹੁੰਦੀ ਆ। ਸ਼ਾਮ ਨੂੰ ਜਦੋਂ ਡੋਲੀ ਦੇ ਪਾਪਾ ਆਉਂਦੇ ਆ ਤਾਂ ਉਹਦੀ ਦਾਦੀ ਉਹਨਾਂ ਨੂੰ ਕਹਿੰਦੀ ਆ ਕਿ ਡੋਲੀ ਰਿਸ਼ਤੇ ਲਈ ਮੰਨ ਗਈ ਆ। ਤਾਂ ਫਿਰ ਡੋਲੀ ਦਾ ਜਿਹੜਾ ਪਾਪਾ ਹੁੰਦਾ ਉਹ ਆਪਣੇ ਇੱਕ ਦੋਸਤ ਨੂੰ ਕਹਿੰਦਾ ਰਿਸ਼ਤੇ ਲਈ, ਉਹਨੇ ਕਾਫੀ ਰਿਸ਼ਤੇ ਕਰਵਾਏ ਸੀ। ਡੋਲੀ ਦੇ ਪਾਪਾ ਦੇ ਜਿਹੜੇ ਦੋਸਤ ਨੇ ਉਹ ਡੋਲੀ ਲਈ ਇੱਕ ਰਿਸ਼ਤੇ ਦੀ ਦੱਸ ਪਾਉਂਦੇ ਨੇ। ਮੁੰਡਾ ਪੜ੍ਹਿਆ ਲਿਖਿਆ ਸੀ, ਜੋਬ ਕਰਦਾ ਸੀ, ਪਰਿਵਾਰ ਵਧੀਆ ਸੋਚ ਦਾ ਪਰਿਵਾਰ ਸੀ। ਚਲੋ ਜਿਹੜਾ ਉਹ ਦੋਸਤ ਹੁੰਦਾ ਅੰਕਲ, ਉਹ ਡੋਲੀ ਦੇ ਪਾਪਾ ਨੂੰ ਮੁੰਡੇ ਦੀ ਫੋਟੋ ਵਿਖਾਉਂਦਾ। ਡੋਲੀ ਦੇ ਪਾਪਾ ਉਸ ਆਪਣੇ ਦੋਸਤ ਤੇ ਬਹੁਤ ਭਰੋਸਾ ਕਰਦੇ ਸੀ। ਉਹਨਾਂ ਨੇ ਮੁੰਡੇ ਦੀ ਫੋਟੋ ਦੇਖੀ ਤੇ ਚਲੋ ਸਾਰਾ ਕੁਛ ਹਨਾ ਬਾਇਓ ਡਾਟਾ ਪਤਾ ਕੀਤਾ ਮੁੰਡੇ ਬਾਰੇ, ਤਾਂ ਕਿਤੋਂ ਵੀ ਪੁੱਛਿਆ ਮੁੰਡੇ ਦੀ ਬਹੁਤ ਵਧੀਆ ਇਮੇਜ ਬਣੀ ਹੋਈ ਸੀ, ਕਿਉਂਕਿ ਮੁੰਡਾ ਸੋਹਣਾ ਸੁਨੱਖਾ ਸੀ, ਪੜ੍ਹਿਆ ਲਿਖਿਆ ਸੀ, ਕੋਈ ਨਸ਼ਾ ਨਹੀਂ ਕਰਦਾ ਸੀ। ਹੋਰ ਮਾਂ ਪਿਓ ਨੂੰ ਕੀ ਚਾਹੀਦਾ ਹੁੰਦਾ। ਚਲੋ ਡੋਲੀ ਦੇ ਪਾਪਾ ਜਿਹੜੇ ਉਹ ਬਿਨਾਂ ਦੇਖੇ ਹੀ ਆਪਣੇ ਵੱਲੋਂ ਹਾਂ ਕਰ ਦਿੰਦੇ ਨੇ। ਉਸ ਤੋਂ ਬਾਅਦ ਉਹ ਫੋਟੋ ਆਪਣੀ ਪਤਨੀ ਨੂੰ, ਮਾਂ ਨੂੰ ਦਿਖਾਉਂਦੇ ਆ ਤੇ ਉਹਨਾਂ ਨੂੰ ਕਹਿੰਦੇ ਆ ਕਿ ਤੁਸੀਂ ਡੋਲੀ ਨੂੰ ਫੋਟੋ ਦਿਖਾ ਦਿਓ। ਤਾਂ ਡੋਲੀ ਦੀ ਦਾਦੀ ਹੈ ਜਿਹੜੀ ਉਹ ਡੋਲੀ ਨੂੰ ਬੁਲਾ ਕੇ ਕਹਿੰਦੀ ਆ, ਪੁੱਤ ਆਹ ਮੁੰਡੇ ਦੀ ਫੋਟੋ ਆ, ਵੀ ਤੂੰ ਵੇਖ ਲੈ ਤੈਨੂੰ ਪਸੰਦ ਆ। ਚਲੋ ਡੋਲੀ ਸੰਗਦੀ ਹੋਈ ਮੁੰਡੇ ਦੀ ਫੋਟੋ ਵੇਖ ਲੈਂਦੀ ਆ ਤੇ ਉਹ ਕਹਿੰਦੀ ਆ ਵੀ ਠੀਕ ਆ ਦਾਦੀ, ਜੇ ਤੁਹਾਨੂੰ ਪਸੰਦ ਆ ਤਾਂ ਮੈਨੂੰ ਵੀ ਪਸੰਦ ਆ। ਉਹਦੀ ਦਾਦੀ ਹੱਸਣ ਲੱਗ ਜਾਂਦੀ ਆ ਵੀ ਸਾਨੂੰ ਤਾਂ ਪਸੰਦ ਹੈਗਾ ਹੀ ਆ, ਵੀ ਨਾਲੇ ਤਾਂ ਤੂੰ ਫੋਟੋ ਦੇਖ ਲਈ ਤੇ ਨਾਲੇ ਗੱਲ ਸਾਡੇ ਤੇ ਸੁੱਟਦੀ ਆ, ਵੀ ਇਹਦਾ ਮਤਲਬ ਤੈਨੂੰ ਪਸੰਦ ਆ। ਉਹ ਕਹਿੰਦੀ ਵੀ ਦਾਦੀ, ਤੁਸੀਂ ਬਾਹਲੀ ਗੱਲ ਫੜਦੇ ਹੋ, ਜਦੋਂ ਮੈਂ ਤੁਹਾਨੂੰ ਕਹਿ ਤਾ ਵੀ ਠੀਕ ਆ। ਚਲੋ ਇਸ ਤਰ੍ਹਾਂ ਹਾਸੇ ਮਜ਼ਾਕ ਦੇ ਵਿੱਚ ਗੱਲ ਆ ਜਿਹੜੀ ਹੋ ਜਾਂਦੀ ਆ। ਉਸ ਤੋਂ ਬਾਅਦ ਡੋਲੀ ਦੀ ਫੋਟੋ ਆ ਜਿਹੜੀ ਮੁੰਡੇ ਵਾਲਿਆਂ ਨੂੰ ਭੇਜ ਦਿੱਤੀ ਜਾਂਦੀ ਆ। ਡੋਲੀ ਵੀ ਹੁਣ ਪੜ੍ਹੀ ਲਿਖੀ ਸੋਹਣੀ ਸੁਨੱਖੀ ਕੁੜੀ ਸੀ, ਵਧੀਆ ਇੱਜ਼ਤਦਾਰ ਘਰਾਣੇ ਦੀ ਇੱਜ਼ਤਦਾਰ ਕੁੜੀ ਸੀ। ਉਹਨਾਂ ਨੂੰ ਵੀ ਕੁੜੀ ਪਸੰਦ ਆ ਜਾਂਦੀ ਆ ਤੇ ਉਹ ਫੋਟੋ ਦੇਖ ਕੇ ਹੀ ਜਿਹੜਾ ਸਿੱਧਾ ਸ਼ਗਨ ਦਾ ਦਿਨ ਬੰਨ੍ਹ ਲੈਂਦੇ ਆ। ਚਲੋ ਸ਼ਗਨ ਦਾ ਦਿਨ ਆ ਜਿਹੜਾ ਨੇੜੇ ਆ ਜਾਂਦਾ। ਡੋਲੀ ਆਪਣੇ ਸ਼ਗਨ ਲਈ ਤਿਆਰੀ ਕਰਦੀ ਆ, ਮਹਿੰਦੀ ਲਗਵਾਉਂਦੀ ਆ। ਮਹਿੰਦੀ ਨਾਲ ਉਹ ਆਪਣੇ ਹੋਣ ਵਾਲੇ ਪਤੀ ਬਿੱਟੂ ਦਾ ਨਾਮ ਲਿਖਵਾਉਂਦੀ ਆ। ਬਿੱਟੂ ਜਿਹੜਾ ਪੜ੍ਹਿਆ ਲਿਖਿਆ ਜੋਬ ਕਰਦਾ ਸੀ, ਉਹਨੂੰ ਇਹ ਸੀ ਵੀ ਕਦੋਂ ਉਹ ਆਵੇ ਮੇਰੇ ਘਰ ਤੇ ਮੈਂ ਉਹਨੂੰ ਮਿਲਾਂ, ਵੇਖਾਂ, ਹਨਾ, ਇੱਕ ਦੂਜੇ ਨੂੰ ਅਸੀਂ ਜਾਣੀਏ। ਚਲੋ ਭਾਈ ਬਿੱਟੂ ਤੇ ਉਹਦੇ ਘਰ ਦੇ ਆ ਜਿਹੜੇ ਸ਼ਗਨ ਕਰਨ ਆ ਜਾਂਦੇ ਆ। ਜਦੋਂ ਬਿੱਟੂ ਸ਼ਗਨ ਕਰਨ ਆਉਂਦੇ ਆ ਬਿੱਟੂ ਦੇ ਘਰ ਦੇ, ਤਾਂ ਉਹਦੇ ਵਿੱਚ ਉਹਦੇ ਮੰਮੀ ਡੈਡੀ ਤੇ ਬਿੱਟੂ ਦੀ ਛੋਟੀ ਭੈਣ ਤੇ ਇੱਕ ਭਰਾ ਹੁੰਦਾ। ਬਿੱਟੂ ਦਾ ਜਿਹੜਾ ਭਰਾ ਹੁੰਦਾ ਉਹ ਬਹੁਤ ਸੋਹਣਾ ਸੁਨੱਖਾ ਹੁੰਦਾ, ਪਰ ਉਹ ਕਿਸੇ ਨਾਲ ਵੀ ਗੱਲਬਾਤ ਨਹੀਂ ਕਰਦਾ ਹੁੰਦਾ। ਜਿੰਨਾ ਟਾਈਮ ਬਿੱਟੂ ਦੇ ਘਰ ਦੇ ਆ ਜਿਹੜੇ ਇਹਨਾਂ ਦੇ ਘਰ ਰਹਿੰਦੇ ਆ, ਉਹ ਚੁੱਪਚਾਪ ਰਹਿੰਦਾ। ਤੇ ਉਸ ਤੋਂ ਬਾਅਦ ਚਲੋ ਬਿੱਟੂ ਦਾ ਤੇ ਡੋਲੀ ਦਾ ਸ਼ਗਨ ਹੋ ਜਾਂਦਾ, ਸਾਰੇ ਰਿਸ਼ਤੇਦਾਰ ਸ਼ਗਨ ਕਰਦੇ ਆ, ਰੋਟੀ ਪਾਣੀ ਖਾ ਕੇ ਸਾਰੇ ਆਪੋ ਆਪਣੇ ਘਰਾਂ ਨੂੰ ਚਲੇ ਜਾਂਦੇ ਆ। ਜਾਂਦਾ ਹੋਇਆ ਬਿੱਟੂ ਡੋਲੀ ਨੂੰ ਇੱਕ ਫੋਨ ਦੇ ਜਾਂਦਾ ਗਿਫਟ, ਤੇ ਉਹਦੇ ਵਿੱਚ ਆਪਣਾ ਨੰਬਰ ਵੀ ਐਡ ਕਰਕੇ ਦੇ ਜਾਂਦਾ। ਉਸ ਤੋਂ ਬਾਅਦ ਡੋਲੀ ਤੇ ਬਿੱਟੂ ਫੋਨ ਤੇ ਗੱਲ ਕਰਦੇ ਆ, ਇੱਕ ਦੂਜੇ ਨਾਲ ਨੇੜਤਾ ਹੁੰਦੀ ਆ। ਡੋਲੀ ਹਰ ਰੋਜ਼ ਰਾਤ ਨੂੰ ਸੌਣ ਤੋਂ ਪਹਿਲਾਂ ਬਿੱਟੂ ਨੂੰ ਫੋਨ ਕਰਦੀ ਆ, ਆਪਣੇ ਸਾਰੇ ਦਿਨ ਦੇ ਜਿਹੜੇ ਕੰਮ ਹੁੰਦੇ ਆ, ਨਿੱਕੇ ਮੋਟੀਆਂ ਗੱਲਾਂ ਹੁੰਦੀਆਂ, ਸਾਰੀਆਂ ਸ਼ੇਅਰ ਕਰਦੀ ਆ। ਤੇ ਉਸ ਤੋਂ ਬਾਅਦ ਉਹ ਆਪਣੀ ਆਉਣ ਵਾਲੀ ਜ਼ਿੰਦਗੀ ਬਾਰੇ ਸੋਚਦੇ ਆ। ਤੇ ਡੋਲੀ ਆ ਜਿਹੜੀ ਉਹ ਬਿੱਟੂ ਨੂੰ ਕਹਿੰਦੀ ਆ ਕਿ ਇੱਧਰੋਂ ਆਪਣੇ ਘਰ ਦੇ ਕਹਿੰਦੇ ਸੀ ਵੀ ਜਿਹੜਾ ਤੁਹਾਡਾ ਛੋਟਾ ਬ੍ਰਦਰ ਆ ਉਹ ਕਿਸੇ ਨਾਲ ਵੀ ਨਹੀਂ ਬੋਲਦਾ, ਵੀ ਉਹ ਹਨਾ ਕਿੰਨਾ ਸੋਹਣਾ ਸੁਨੱਖਾ ਤੇ ਨਰਮ ਸੁਭਾਅ ਦਾ। ਤਾਂ ਬਿੱਟੂ ਕਹਿੰਦਾ ਵੀ ਹਾਂ, ਉਹਦਾ ਸੁਭਾਅ ਇੱਦਾਂ ਹੀ ਆ, ਬਸ ਉਹ ਚੁੱਪ ਕੀਤਾ ਰਹਿੰਦਾ ਗਾ, ਤੇ ਤੂੰ ਦੇਖੀ ਸਹੀ ਜਦੋਂ ਤੂੰ ਆਈ ਕਿੰਨਾ ਤੈਨੂੰ ਤੇਰਾ ਖਿਆਲ ਰੱਖਿਆ ਕਰੂਗਾ, ਛੋਟੀ ਭੈਣ ਤਾਂ ਤੇਰੇ ਤੇ ਜਾਨ ਵਾਰਿਆ ਕਰੂ, ਆਪਣਾ ਪਰਿਵਾਰ ਤਾਂ ਬਹੁਤ ਵਧੀਆ। ਤੇ ਡੋਲੀ ਆ ਜਿਹੜੀ ਉਹ ਖੁਸ਼ ਹੋ ਜਾਂਦੀ ਆ ਤੇ ਉਹ ਸ਼ਰਮਾ ਵੀ ਜਾਂਦੀ ਆ। ਉਸ ਤੋਂ ਬਾਅਦ ਚਲੋ 6 ਮਹੀਨਿਆਂ ਬਾਅਦ ਜਿਹੜਾ ਵਿਆਹ ਦਾ ਦਿਨ ਰੱਖਿਆ ਜਾਂਦਾ ਤੇ ਵਿਆਹ ਦੀ ਜਿਹੜੀ ਤਿਆਰੀ ਆ ਉਹ ਡੋਲੀ ਤੇ ਬਿੱਟੂ ਰਲ ਕੇ ਕਰਦੇ ਆ। ਦੋਨੇ ਪਰਿਵਾਰਾਂ ਦੀ ਸੋਚ ਆ ਜਿਹੜੀ ਉਹ ਅਗਾਂਹ ਵਧੂ ਸੀ। ਉਹਨਾਂ ਨੇ ਕਦੇ ਐਂ ਨਹੀਂ ਸੋਚਿਆ ਸੀ ਕਿ ਬੱਚਿਆਂ ਨੂੰ ਇਕੱਠੇ ਨਹੀਂ ਹੋਣ ਦੇਣਾ। ਜਦੋਂ ਵੀ ਜਿਹੜੀ ਜਿਹੜੀ ਚੀਜ਼ ਦੀ ਉਹਨਾਂ ਨੇ ਸ਼ੋਪਿੰਗ ਕੀਤੀ, ਇੱਕ ਦੂਜੇ ਨਾਲ ਰਲ ਕੇ ਕੀਤੀ। ਵਿਆਹ ਦਾ ਲਹਿੰਗਾ ਵੀ ਬਿੱਟੂ ਨੇ ਆਪਣੀ ਪਸੰਦ ਦਾ ਦਵਾਇਆ। ਫਿਰ ਬਿੱਟੂ ਦੇ ਘਰਦਿਆਂ ਨੇ ਡੋਲੀ ਨੂੰ ਜੋ ਗਹਿਣੇ ਬਣਵਾਉਣੇ ਸੀ, ਰਾਣੀ ਹਾਰ ਬਣਵਾਉਣਾ ਸੀ, ਉਹ ਵੀ ਡੋਲੀ ਦੀ ਪਸੰਦ ਦਾ ਬਣਵਾ ਕੇ ਦਿੱਤਾ। ਡੋਲੀ ਬਿੱਟੂ ਨਾਲ ਖੁਦ ਸ਼ੋਪਿੰਗ ਕਰਨ ਜਾਂਦੀ ਰਹੀ ਹੈਗੀ। ਜਿਹੜੇ ਪਰਿਵਾਰਾਂ ਦੇ ਵਿੱਚ ਲੈਣ ਦੇਣ ਸੀ ਉਹ ਉਹਨਾਂ ਦੀਆਂ ਮੰਮੀਆਂ ਨੇ ਖਰੀਦਿਆ, ਪਰ ਜਿਹੜੀ ਆਪ ਦੀ ਸ਼ੋਪਿੰਗ ਸੀ ਉਹਨਾਂ ਦੀ ਉਹ ਸਾਰੀ ਉਹਨਾਂ ਨੇ ਆਪ ਕੀਤੀ ਸੀਗੀ।
ਚਲੋ ਇਸੇ ਤਰ੍ਹਾਂ ਸਮਾਂ ਲੰਘਿਆ ਤੇ ਵਿਆਹ ਦਾ ਦਿਨ ਆ ਜਿਹੜਾ ਆ ਗਿਆ। ਜਦੋਂ ਡੋਲੀ ਦੇ ਵਿਆਹ ਦੀਆਂ ਰਸਮਾਂ ਹੁੰਦੀਆਂ ਤਾਂ ਮਹਿੰਦੀ ਦਾ ਦਿਨ ਆ ਜਾਂਦਾ। ਮਹਿੰਦੀ ਦੇ ਦਿਨ ਡੋਲੀ ਮਹਿੰਦੀ ਨਾਲ ਆਪਣੇ ਹੱਥਾਂ ਤੇ ਆਪਣੇ ਪਤੀ ਬਿੱਟੂ ਦਾ ਨਾਮ ਲਿਖਵਾਉਂਦੀ ਆ ਤੇ ਉਹ ਬਹੁਤ ਖੁਸ਼ ਹੁੰਦੀ ਆ। ਅਗਲੇ ਦਿਨ ਡੋਲੀ ਪਾਰਲਰ ਦੇ ਜਾਂਦੀ ਆ, ਤਿਆਰ ਹੁੰਦੀ ਆ ਤੇ ਉਹ ਬਿੱਟੂ ਦੀ ਪਸੰਦ ਦਾ ਖਰੀਦਿਆ ਹੋਇਆ ਲਹਿੰਗਾ ਪਾਉਂਦੀ ਆ। ਚਲੋ ਜਦੋਂ ਤਿਆਰ ਤੁਰ ਹੋ ਕੇ ਉਹ ਪੈਲਸ ਦੇ ਵਿੱਚ ਜਾਂਦੀ ਆ ਤੇ ਉਹ ਸੋਚਦੀ ਆ ਵੀ ਅੱਜ ਸਵੇਰ ਦਾ ਨਾ ਬਿੱਟੂ ਨੇ ਫੋਨ ਕੀਤਾ ਨਾ ਮੈਂ ਕੀਤਾ, ਤੇ ਉਹ WhatsApp ਤੇ ਫੋਟੋਆਂ ਭੇਜਦੀ ਆ। WhatsApp ਤੇ ਫੋਟੋਆਂ ਭੇਜਦੀ ਆ ਤਾਂ ਉਧਰੋਂ ਬਿੱਟੂ ਆ ਜਿਹੜਾ ਉਹ ਫੋਟੋਆਂ ਵੇਖਦਾ ਨਹੀਂ, ਜਿਵੇਂ ਡਾਟਾ ਆਫ ਹੁੰਦਾ। ਤੇ ਡੋਲੀ ਸੋਚਦੀ ਆ ਵੀ ਚੱਲ ਹਨਾ ਅੱਜ ਬਿਜੀ ਹੋਣਗੇ ਵਿਆਹ ਕਰਕੇ, ਵੀ ਚਲੋ ਸਰਪ੍ਰਾਈਜ਼ ਹੀ ਮਿਲੂਗਾ, ਵੀ ਜਦੋਂ ਆਉਣਗੇ ਉਦੋਂ ਹੀ ਵੇਖ ਲੈਣਗੇ। ਪਰ ਫਿਰ ਵੀ ਉਹ ਫੋਨ ਕਰਦੀ ਆ ਬਿੱਟੂ ਨੂੰ, ਪੁੱਛਦੀ ਆ ਕਿ ਕਦੋਂ ਕੁ ਬਰਾਤ ਲੈ ਕੇ ਆਉਂਗੇ। ਐਕਸਾਈਟਮੈਂਟ ਤਾਂ ਹੁੰਦੀ ਆ ਚਲੋ ਬੱਚਿਆਂ ਨੂੰ, ਪਰ ਡੋਲੀ ਜਦੋਂ ਵੀ ਬਿੱਟੂ ਦਾ ਫੋਨ ਲਾਉਂਦੀ ਆ ਤਾਂ ਉਹ ਬੰਦ ਆਉਂਦਾ। 10-11 ਵਜੇ ਤੱਕ ਉਹ ਫੋਨ ਟਰਾਈ ਕਰਦੀ ਆ ਕਈ ਵਾਰ। ਫਿਰ ਉਹ ਆਪਣੀ ਮੰਮੀ ਨੂੰ ਬੁਲਾ ਕੇ ਪੁੱਛਦੀ ਆ ਕਿ ਮੰਮੀ, ਮੈਂ ਸਵੇਰ ਦੀ ਤੁਹਾਡੇ ਜਵਾਈ ਦਾ ਫੋਨ ਲਾ ਰਹੀ ਆ ਪਰ ਉਹਦਾ ਨੰਬਰ ਨਹੀਂ ਲੱਗ ਰਿਹਾ। ਤਾਂ ਉਹਦੀ ਮੰਮੀ ਕਹਿੰਦੀ ਵੀ ਧੀਏ ਤੂੰ ਕਮਲੀਆਂ ਗੱਲਾਂ ਕਰਦੀ ਆ, ਅੱਜ ਉਹਦਾ ਵਿਆਹ ਗਾ, ਤੇਰਾ ਵੀ ਵਿਆਹ ਗਾ, ਹੁਣ ਵਿਆਹ ਵਾਲੇ ਦਿਨ ਮੁੰਡਾ ਕੁੜੀ ਬਿਜ਼ੀ ਹੁੰਦੇ ਆ, ਕਿੱਥੇ ਫੋਨ ਚੱਕਣ ਦਾ ਟਾਈਮ ਹੁੰਦਾ, ਕੋਈ ਨਾ ਹੁਣ ਆ ਹੀ ਜਾਣਾ ਘੰਟੇ ਅੱਧੇ ਘੰਟੇ ਦੇ ਵਿੱਚ ਬਰਾਤ ਲੈ ਕੇ, ਫਿਰ ਕਰ ਲਈ ਜਿਹੜੀਆਂ ਗੱਲਾਂ ਕਰਨੀਆਂ। ਉਹ ਐਂ ਕਹਿ ਕੇ ਚਲੀ ਜਾਂਦੀ ਆ। ਪਰ ਡੋਲੀ ਆ ਜਿਹੜੀ ਉਹ ਫਿਰ ਵੀ ਫੋਨ ਟਰਾਈ ਕਰਦੀ ਆ ਤੇ ਉਹ ਵਾਰ-ਵਾਰ WhatsApp ਵੀ ਚੈੱਕ ਕਰਦੀ ਆ ਵੀ ਨਾ ਤਾਂ ਬਿੱਟੂ ਨੇ ਫੋਟੋਆਂ ਚੈੱਕ ਕੀਤੀਆਂ ਨੇ, ਵੀ ਜੇ ਮੰਨ ਲਵੋ ਉਹ ਤਿਆਰ ਤੁਰ ਹੋ ਕੇ ਬਰਾਤ ਚੱਲ ਵੀ ਪਈ ਤਾਂ ਗੱਡੀ ਦੇ ਵਿੱਚ ਤਾਂ ਫ੍ਰੀ ਹੋਊਗਾ, ਵੀ ਮਾੜਾ ਮੋਟਾ ਫੋਨ ਤਾਂ ਚੱਕ ਹੀ ਸਕਦਾ ਹਨਾ, ਦੱਸ ਹੀ ਸਕਦਾ ਮੈਨੂੰ, ਵੀ ਪਹਿਲਾਂ ਤਾਂ ਉਹਨੇ ਕਦੇ ਨਹੀਂ ਸੀ ਐਂ ਇਗਨੋਰ ਕੀਤਾ। ਚਲੋ ਭਾਈ ਵੇਟ ਕਰਦੇ ਆ, ਵੇਟ ਕਰਦੇ ਕਰਦੇ 2 ਵੱਜ ਜਾਂਦੇ ਆ, ਬਰਾਤ ਨਹੀਂ ਆਉਂਦੀ। ਤੇ ਹੁਣ ਡੋਲੀ ਦੀ ਮੰਮੀ ਆ ਜਿਹੜੀ ਡੋਲੀ ਕੋਲ ਆਉਂਦੀ ਆ ਤੇ ਉਹਨੂੰ ਕਹਿੰਦੀ ਆ ਕਿ ਲਾਈਆਂ ਫੋਨ, ਵੀ ਬਿੱਟੂ ਨੂੰ ਫੋਨ ਲਾ, ਵੀ ਤੇਰੇ ਸਹੁਰਿਆਂ ਦੇ ਵਿੱਚੋਂ ਕੋਈ ਵੀ ਫੋਨ ਨਹੀਂ ਚੱਕ ਰਿਹਾ, ਵੀ ਬਰਾਤ ਆਈ ਨਹੀਂ। ਤਾਂ ਡੋਲੀ ਕਹਿੰਦੀ ਵੀ ਮੈਂ ਸਵੇਰ ਦੀ ਤੁਹਾਨੂੰ ਕਹਿ ਰਹੀ ਸੀ। ਉਹ ਕਹਿੰਦੀ ਪੁੱਤ 11 ਤਾਂ ਚਲੋ ਨਾਰਮਲੀ ਵੱਜ ਜਾਂਦੇ ਆ ਵਿਆਹਾਂ ਦੇ ਵਿੱਚ, ਵੀ ਆਪਾਂ ਵੇਟ ਕਰਦੇ ਸੀ ਵੀ ਆਉਣਗੇ, ਹੁਣ ਕੀ ਪਤਾ ਸੀ। ਚਲੋ ਉਹ ਫੋਨ ਲਾਉਂਦੀ ਆ, ਫੋਨ ਫੇਰ ਨਹੀਂ ਲੱਗਦਾ। ਫਿਰ ਜਿਹੜਾ ਵਿਚੋਲਾ ਹੁੰਦਾ ਡੋਲੀ ਦੇ ਪਾਪਾ ਦਾ ਦੋਸਤ, ਉਹ ਫੋਨ ਲਾਉਂਦਾ ਜਦੋਂ, ਤੇ ਫੋਨ ਲਾ ਕੇ ਉਹ ਨਿਰਾਸ਼ ਜਿਹਾ ਹੋ ਕੇ ਡੋਲੀ ਦੇ ਪਾਪਾ ਨੂੰ ਸਾਈਡ ਤੇ ਲੈ ਜਾਂਦਾ ਤੇ ਉਹਨਾਂ ਨੂੰ ਕਹਿੰਦਾ ਕਿ ਜਿਹੜਾ ਡੋਲੀ ਦਾ ਹੋਣ ਵਾਲਾ ਘਰ ਵਾਲਾ ਬਿੱਟੂ, ਉਹ ਨਾ ਵਿਆਹ ਤੋਂ ਖੁਸ਼ ਨਹੀਂ, ਇਸ ਕਰਕੇ ਉਹ ਸਵੇਰ ਦਾ ਘਰੋਂ ਚਲਿਆ ਗਿਆ। ਵੀ ਹੁਣ ਉਹ ਕਹਿੰਦੇ ਵੀ ਭਾਈ ਜੇ ਤੁਹਾਨੂੰ ਬਾਹਲਾ ਇਤਰਾਜ਼ ਆ ਤਾਂ ਅਸੀਂ ਆਪਣੇ ਛੋਟੇ ਮੁੰਡੇ ਦੀ ਬਰਾਤ ਲੈ ਕੇ ਆ ਜਾਂਦੇ ਹਾਂ। ਇਹ ਸੁਣ ਕੇ ਡੋਲੀ ਦੇ ਪਾਪਾ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਆ ਤੇ ਉਹ ਸੋਚਦਾ ਵੀ ਮੇਰਾ ਇੰਨਾ ਹਨਾ ਇਕੱਠ ਕੀਤਾ ਰਿਸ਼ਤੇਦਾਰਾਂ ਦਾ, ਸ਼ਰੀਕੇ ਕਬੀਲੇ ਦਾ, ਮੇਰੇ ਦੋਸਤ ਮਿੱਤਰ, ਇੰਨਾ ਮੈਂ ਪੈਸਾ ਲਾਇਆ ਤੇ ਮੈਂ ਆਪਦੀ ਧੀ ਦੇ ਸੁਪਨੇ ਹਨਾ ਜੋ ਦੇਖੇ ਉਹਨੇ ਵਿਆਹ ਲਈ, ਤੇ ਵੀ ਹੁਣ ਇੱਕਦਮ ਇਹ ਗੱਲ ਕੀ ਹੋ ਗਈ।
ਉਹ ਨਾ ਥੋੜ੍ਹਾ ਉਹਨੂੰ ਚੱਕਰ ਜਿਹਾ ਆ ਜਾਂਦਾ, ਤਾਂ ਉਹਦਾ ਦੋਸਤ ਉਹਨੂੰ ਫੜ ਕੇ ਕੁਰਸੀ ਤੇ ਬਿਠਾਉਂਦਾ ਤੇ ਪਾਣੀ ਮੰਗਵਾਉਂਦਾ। ਉਸ ਤੋਂ ਬਾਅਦ ਉਹ ਉਹਦੀ ਘਰਵਾਲੀ ਨੂੰ, ਮਤਲਬ ਡੋਲੀ ਦੀ ਮੰਮੀ ਨੂੰ ਬੁਲਾਉਂਦਾ। ਉਹੀ ਗੱਲ ਉਹ ਡੋਲੀ ਦੀ ਮੰਮੀ ਨੂੰ ਦੱਸਦਾ। ਡੋਲੀ ਦੀ ਮੰਮੀ ਨੂੰ ਵੀ ਇਹ ਸੁਣ ਕੇ ਇੱਕ ਵਾਰੀ ਪਸੀਨਾ ਆ ਜਾਂਦਾ, ਪਰ ਉਹ ਆਪਣੇ ਆਪ ਨੂੰ ਸੰਭਾਲਦੀ ਆ ਤੇ ਆਪਣੀ ਸੱਸ ਕੋਲ ਜਾਂਦੀ ਆ। ਉਧਰੋਂ ਤਿੰਨੋਂ ਜਾਣੇ ਜਦੋਂ ਰਾਇ ਕਰਦੇ ਆ, ਫਿਰ ਡੋਲੀ ਦੀ ਜਿਹੜੀ ਦਾਦੀ ਆ ਉਹ ਕਹਿੰਦੀ ਵੀ ਦੇਖ ਪੁੱਤ, ਹੁਣ ਆਪਾਂ ਇੰਨਾ ਵੱਡਾ ਕਾਰਜ ਆ ਜਿਹੜਾ ਉਹ ਕਰੀ ਬੈਠੇ ਆ, ਇੰਨਾ ਖਰਚ ਕਰੀ ਬੈਠੇ ਆ, ਜੇ ਬਰਾਤ ਨਾ ਆਈ ਤਾਂ ਆਪਣੀ ਬੇਇੱਜ਼ਤੀ ਹੋ ਜੂ। ਚੱਲ ਛੋਟਾ ਮੁੰਡਾ ਵੀ ਆਪਾਂ ਦੇਖਿਆ, ਸੋਹਣਾ ਸੁਨੱਖਾ ਵਧੀਆ ਨਰਮ ਮੁੰਡਾ ਗਾ ਤੇ ਪੜ੍ਹਿਆ ਲਿਖਿਆ ਹੈਗਾ ਵੀ, ਫਿਰ ਆਪਾਂ ਉਹਦੇ ਨਾਲ ਤੋਰ ਦਿੰਨੇ ਆ, ਵੀ ਹੁਣ ਕੋਈ ਤਾਂ ਹੱਲ ਕਰਨਾ ਹੀ ਪਊ ਆਪਾਂ ਨੂੰ। ਉਹ ਕਹਿੰਦੀ ਵੀ ਐਂ ਨਹੀਂ ਪਤਾ ਲੱਗਦਾ ਜਵਾਕਾਂ ਦਾ, ਲੈ ਹੁਣ ਤੱਕ ਤਾਂ ਡੋਲੀ ਦੇ ਨਾਲ ਤੁਰਿਆ ਫਿਰਦਾ ਰਿਹਾ। ਤਾਂ ਫਿਰ ਉਹ ਦੋਨੋਂ ਸੱਸ ਨੂੰਹਾਂ ਡੋਲੀ ਕੋਲ ਆਉਂਦੀਆਂ। ਡੋਲੀ ਨੂੰ ਉਹਦੀ ਮਾਂ ਗਲ ਨਾਲ ਲਾਉਂਦੀ ਹੈ ਤੇ ਕਹਿੰਦੀ, ਪੁੱਤ ਮੈਂ ਤੇਰੇ ਤੋਂ ਕੁਝ ਮੰਗਣ ਆਈ ਆਂ, ਧੀਏ ਮੇਰੀ ਝੋਲੀ ਦੇ ਵਿੱਚ ਖੈਰ ਪਾ ਦੇ, ਬਸ ਤੂੰ ਮਨ੍ਹਾ ਨਾ ਕਰੀਂ। ਤਾਂ ਡੋਲੀ ਆ ਜਿਹੜੀ ਉਹ ਆਪਣੀ ਮਾਂ ਨੂੰ ਐਂ ਵੇਖ ਕੇ ਪੁੱਛਦੀ ਆ ਵੀ ਮਾਂ ਕੀ ਹੋਇਆ, ਕੀ ਕਹਿੰਦੇ ਆ ਮੇਰੇ ਸਹੁਰੇ, ਗੱਲ ਹੋ ਗਈ? ਤਾਂ ਉਹਦੀ ਮੰਮੀ ਆ ਜਿਹੜੀ ਉਹਨੂੰ ਕਹਿ ਦਿੰਦੀ ਆ, ਪੁੱਤ ਬਿੱਟੂ ਨੂੰ ਇਹ ਰਿਸ਼ਤਾ ਪਸੰਦ ਨਹੀਂ ਸੀ, ਇਸ ਲਈ ਉਹ ਸਵੇਰ ਦਾ ਘਰੋਂ ਚਲਿਆ ਗਿਆ। ਦੇਖ ਪੁੱਤ, ਹੁਣ ਆਪਾਂ ਇੰਨਾ ਹਨਾ ਇਕੱਠ ਕਰੀ ਬੈਠੇ ਆ, ਵੀ ਜੇ ਬਰਾਤ ਨਾ ਆਈ ਤਾਂ ਆਪਣੀ ਤੇਰੇ ਪਿਓ ਦੀ ਬੇਇੱਜ਼ਤੀ ਹੋ ਜੂ ਤੇ ਤੇਰੇ ਵੀ ਰਿਸ਼ਤੇ ਦੇ ਵਿੱਚ ਅੜਚਣ ਆਊਗੀ, ਅੱਗੇ ਤੇਰਾ ਰਿਸ਼ਤਾ ਨਹੀਂ ਹੋਣਾ। ਤੇ ਵੀ ਤੂੰ ਐਂ ਕਰ, ਤੇਰਾ ਜਿਹੜਾ ਛੋਟਾ ਦਿਓਰ ਆ ਉਹ ਕਹਿੰਦੇ ਆ ਤੇਰੇ ਸਹੁਰੇ ਵੀ ਉਹਨੂੰ ਅਸੀਂ ਲੈ ਆਉਣੇ ਆ ਬਰਾਤ, ਵੀ ਉਹਦੇ ਨਾਲ ਵਿਆਹ ਕਰ ਦਿੰਨੇ ਆ। ਇਹ ਸੁਣ ਕੇ ਡੋਲੀ ਆਪਣੀ ਮਾਂ ਦੇ ਗਲ ਲੱਗ ਜਾਂਦੀ ਆ। ਉਹ ਕਹਿੰਦੀ ਵੀ ਮਾਂ, ਸਾਰੇ ਸੁਪਨੇ ਤਾਂ ਮੈਂ ਬਿੱਟੂ ਨਾਲ ਬੁਣ ਬੈਠੀ ਸੀ ਹਨਾ, ਵੀ ਉਹਦੇ ਨਾਲ ਸ਼ਾਪਿੰਗ ਕਰਦੀ ਤੁਰੀ ਫਿਰਦੀ ਸੀ, ਵੀ ਹੁਣ ਮੈਂ ਅਚਾਨਕ ਆਪਣੇ ਦਿਓਰ ਨੂੰ ਆਪਣਾ ਪਤੀ ਕਿਵੇਂ ਮੰਨ ਲਾਂ? ਤਾਂ ਉਹਦੀ ਮਾਂ ਕਹਿੰਦੀ, ਪੁੱਤ ਹੁਣ ਆਪਣੇ ਕੋਲ ਕੋਈ ਹੀਲਾ ਨਹੀਂ ਹੈਗਾ, ਵੀ ਤੇਰੇ ਤੇ ਦਬਾਅ ਕੋਈ ਨਹੀਂ, ਪਰ ਤੂੰ ਸੋਚ ਲਾ, ਤੈਨੂੰ ਅੱਧਾ ਘੰਟਾ ਦਿੱਤਾ। ਚਲੋ ਇਹ ਕਹਿ ਕੇ ਉਹ ਬਾਹਰ ਚਲੀਆਂ ਜਾਂਦੀਆਂ ਤੇ ਡੋਲੀ ਦੀ ਦਾਦੀ ਜਾਂਦੀ ਹੋਈ ਡੋਲੀ ਦੇ ਮੋਢੇ ਤੇ ਹੱਥ ਰੱਖ ਕੇ ਕਹਿੰਦੀ ਆ, ਪੁੱਤ ਤੇਰੇ ਪਿਓ ਦੀ ਇੱਜ਼ਤ ਹੁਣ ਤੇਰੇ ਹੱਥ ਆ। ਚਲੋ ਜਦੋਂ ਉਹ ਜਾਣ ਲੱਗਦੀਆਂ ਨੇ ਤਾਂ ਡੋਲੀ ਉਹਨਾਂ ਨੂੰ ਉੱਥੇ ਰੋਕ ਲੈਂਦੀ ਆ ਤੇ ਕਹਿੰਦੀ ਆ, ਮੰਮੀ ਦਾਦੀ ਤੁਹਾਡਾ ਜੋ ਵੀ ਫੈਸਲਾ ਮੈਨੂੰ ਮਨਜ਼ੂਰ ਆ। ਚਲੋ ਉਹ ਵੀ ਭਰੇ ਜੇ ਮਨ ਨਾਲ ਬਾਹਰ ਨਿਕਲ ਜਾਂਦੀਆਂ ਤੇ ਜਾ ਕੇ ਉਹ ਡੋਲੀ ਦੇ ਪਾਪਾ ਨੂੰ ਕਹਿੰਦੀਆਂ ਵੀ ਹਾਂ ਤੂੰ ਫੋਨ ਕਰ ਦੇ ਵੀ ਡੋਲੀ ਮੰਨ ਗਈ ਆ। ਚਲੋ ਡੋਲੀ ਦੇ ਜਿਹੜੇ ਸਹੁਰੇ ਆ ਉਹ ਅੱਧੇ ਕੁ ਘੰਟੇ ਦੇ ਵਿੱਚ ਹੀ ਬਰਾਤ ਲੈ ਕੇ ਆ ਜਾਂਦੇ ਆ, ਜਿਵੇਂ ਉਹ ਤਿਆਰ ਹੀ ਹੁੰਦੇ ਆ ਵੀ ਉਹਦੇ ਦਿਓਰ ਦੀ ਬਰਾਤ ਲੈ ਕੇ ਆਉਣ ਵਾਸਤੇ। ਬਰਾਤ ਆ ਜਾਂਦੀ ਹੈਗੀ ਤੇ ਉਹ ਫਟਾਫਟ ਆ ਕੇ ਆਨੰਦ ਕਾਰਜ ਕਰਨ ਨੂੰ ਕਹਿੰਦੇ ਆ ਕਿ ਪਹਿਲਾਂ ਹੀ ਲੇਟ ਹੋ ਚੁੱਕੇ ਆ। ਉਸ ਤੋਂ ਬਾਅਦ ਸਾਰੀਆਂ ਜਿਹੜੀਆਂ ਰਸਮਾਂ ਉਹ ਬਹੁਤ ਜਲਦੀ ਜਲਦੀ ਕੀਤੀਆਂ ਜਾਂਦੀਆਂ। ਜਦੋਂ ਡੋਲੀ ਆਪਣੀ ਡੋਲੀ ਵਾਲੀ ਕਾਰ 'ਚ ਬੈਠਣ ਲੱਗਦੀ ਆ ਤਾਂ ਉਹ ਆਪਣੇ ਮੰਮੀ ਪਾਪਾ ਤੇ ਦਾਦੀ ਦੇ ਗਲ ਲੱਗ ਕੇ ਬਹੁਤ ਰੋਂਦੀ ਆ ਤੇ ਉਹਦਾ ਰੋਣਾ ਜਿਹੜਾ ਰੁਕ ਨਹੀਂ ਰਿਹਾ ਹੁੰਦਾ। ਚਲੋ ਉਹਦੇ ਪਾਪਾ ਉਹਦੀ ਬਾਂਹ ਫੜ ਕੇ ਉਹਨੂੰ ਕਾਰ ਦੇ ਵਿੱਚ ਬਿਠਾ ਦਿੰਦੇ ਆ ਤੇ ਵਿਦਾ ਕਰ ਦਿੰਦੇ ਆ।
ਉਹਦੇ ਵਿਦਾ ਹੋਣ ਤੋਂ ਬਾਅਦ ਉਹ ਸਾਰਾ ਪਰਿਵਾਰ ਬਹੁਤ ਰੋਂਦਾ। ਚਲੋ ਜੋ ਵੀ ਹੋਇਆ ਹਨਾ, ਉਹਨਾਂ ਨੂੰ ਇਹ ਲੱਗਿਆ ਵੀ ਲੋਕਾਂ ਦੇ ਵਿੱਚ ਇੱਜ਼ਤ ਰਹਿ ਗਈ। ਤੇ ਇੱਧਰ ਡੋਲੀ ਆ ਜਿਹੜੀ, ਉਹ ਸਾਰੇ ਰਾਹ ਰੋਂਦੀ ਆਉਂਦੀ ਆ ਤੇ ਉਹਦੇ ਘਰ ਵਾਲਾ ਚੁੱਪਚਾਪ ਉਹਦੇ ਮੂੰਹ ਵੱਲ ਵੇਖ ਰਿਹਾ ਹੁੰਦਾ ਤੇ ਉਹਨੂੰ ਇਹ ਹੁੰਦਾ ਵੀ ਮੈਂ ਇਹਨੂੰ ਚੁੱਪ ਕਰਾਵਾਂ, ਪਰ ਉਹ ਉਹਦਾ ਹੱਥ ਫੜਨ ਲੱਗਿਆ ਵੀ ਸੰਗ ਰਿਹਾ ਹੁੰਦਾ ਗਾ। ਤੇ ਚਲੋ ਡੋਲੀ ਆ ਜਿਹੜੀ, ਉਹ ਡੋਲੀ ਦੇ ਸਹੁਰੇ ਘਰ ਚਲੀ ਜਾਂਦੀ ਆ। ਸਾਰੀਆਂ ਰਸਮਾਂ ਹੁੰਦੀਆਂ ਨੇ ਤੇ ਡੋਲੀ ਆ ਜਿਹੜੀ, ਉਹ ਆਪਣੇ ਆਪ ਨੂੰ ਫੈਮਿਲੀ ਦੇ ਵਿੱਚ ਐਡਜਸਟ ਕਰਨ ਦੀ ਕੋਸ਼ਿਸ਼ ਕਰਦੀ ਆ। ਉਸ ਤੋਂ ਬਾਅਦ ਜਦੋਂ ਵੀ ਡੋਲੀ ਆਪਣੇ ਹਸਬੈਂਡ ਕੋਲ ਜਾਂਦੀ ਆ, ਤਾਂ ਜਿਹੜਾ ਉਹਦੇ ਘਰ ਵਾਲਾ ਗਾ, ਉਹ ਚੁੱਪਚਾਪ ਹੀ ਬੈਠਾ ਹੁੰਦਾ, ਉਹ ਡੋਲੀ ਵੱਲ ਵੇਖਦਾ ਵੀ ਨਹੀਂ ਹੁੰਦਾ। ਫਿਰ ਇੱਕ ਦਿਨ ਡੋਲੀ ਆ ਜਿਹੜੀ, ਉਹ ਬੁਲਾਉਂਦੀ ਆ ਤੇ ਉਹਨੂੰ ਕਹਿੰਦੀ ਆ ਕਿ ਤੁਹਾਨੂੰ ਪਤਾ ਕਿ ਹੁਣ ਆਪਾਂ ਪਤੀ ਪਤਨੀ ਬਣ ਚੁੱਕੇ ਆ। ਠੀਕ ਆ, ਤੁਹਾਡੇ ਭਰਾ ਨੇ ਧੋਖਾ ਕੀਤਾ, ਵੀ ਹੁਣ ਤੁਸੀਂ ਤਾਂ ਮੇਰੇ ਪਤੀ ਹੋ ਨਾ, ਮੈਨੂੰ ਔਖਾ ਥੋੜ੍ਹਾ ਲੱਗੂਗਾ ਇੱਕ ਵਾਰ ਐਡਜਸਟ ਕਰਨਾ, ਕਿਉਂਕਿ ਮੈਂ ਆਪਣੀ ਜ਼ਿੰਦਗੀ ਦੇ ਸੁਪਨੇ ਤੁਹਾਡੇ ਭਰਾ ਨਾਲ ਵੇਖੇ ਸੀ। ਤੁਸੀਂ ਪਲੀਜ਼ ਮਾਈਂਡ ਨਾ ਕਰਿਓ ਕਿ ਆਪਾਂ ਪਹਿਲਾਂ ਦੋਸਤ ਬਣੀਏ, ਉਸ ਤੋਂ ਬਾਅਦ ਹੌਲੀ ਹੌਲੀ ਆਪਾਂ ਪਤੀ ਪਤਨੀ ਦੇ ਰੂਪ ਦੇ ਵਿੱਚ ਆਵਾਂਗੇ। ਤਾਂ ਜਿਹੜਾ ਉਹਦਾ ਪਤੀ ਹੁੰਦਾ, ਉਹ ਚੁੱਪ ਰਹਿੰਦਾ। ਫਿਰ ਨਾ ਉਹ ਪੈੱਨ ਤੇ ਕਾਪੀ ਲੈ ਕੇ ਆਉਂਦਾ ਤੇ ਲਿਖ ਕੇ ਦੱਸਦਾ ਕਿ ਡੋਲੀ, ਤੈਨੂੰ ਜਿੰਨਾ ਸਮਾਂ ਚਾਹੀਦਾ ਤੂੰ ਓਨਾ ਸਮਾਂ ਲੈ ਲਾ, ਤੂੰ ਪਤਨੀ ਆ ਮੇਰੀ ਤੇ ਮੈਂ ਤੇਰਾ ਪਤੀ ਆ, ਪਰ ਮੈਂ ਇਹ ਰਿਸ਼ਤਾ ਜਿਹੜਾ ਜ਼ੋਰ ਜ਼ਬਰਦਸਤੀ ਦੇ ਸਿਰ 'ਤੇ ਨਹੀਂ ਅੱਗੇ ਵਧਾਉਣਾ ਚਾਹੁੰਦਾ। ਜੇ ਤੈਨੂੰ ਲੱਗਿਆ ਵੀ ਤੂੰ ਮੈਨੂੰ ਪਤੀ ਦੇ ਰੂਪ ਵਿੱਚ ਸਵੀਕਾਰ ਕਰ ਸਕਦੀ ਆ ਤਾਂ ਮੈਨੂੰ ਮਨਜ਼ੂਰ ਹੋਊਗਾ, ਨਹੀਂ ਤੇਰੀ ਖੁਸ਼ੀ ਦੇ ਨਾਲ ਹੀ ਮੇਰੀ ਖੁਸ਼ੀ ਆ। ਜਦੋਂ ਉਹ ਇਹ ਕੁਛ ਲਿਖ ਕੇ ਫੜਾਉਂਦਾ ਤੇ ਡੋਲੀ ਆ ਜਿਹੜੀ ਪੜ੍ਹ ਲੈਂਦੀ ਆ ਤੇ ਫਿਰ ਉਹ ਉਹਨੂੰ ਕਹਿੰਦੀ ਆ ਵੀ ਤੁਸੀਂ ਬੋਲਦੇ ਕਿਉਂ ਨਹੀਂ? ਤਾਂ ਫਿਰ ਉਹ ਲਿਖ ਕੇ ਦੱਸਦਾ ਕਿ ਨਾ ਮੇਰੇ ਤੋਂ ਬੋਲਿਆ ਜਾਂਦਾ ਤੇ ਨਾ ਹੀ ਮੈਨੂੰ ਸੁਣਦਾ, ਸੁਣਨ ਦੀ ਮੇਰੇ ਮਸ਼ੀਨ ਲੱਗੀ ਹੋਈ ਆ, ਉਹਦੇ ਨਾਲ ਥੋੜ੍ਹਾ ਬਹੁਤਾ ਸੁਣਦਾ, ਪਰ ਮੈਂ ਬੋਲ ਨਹੀਂ ਸਕਦਾ। ਜਦੋਂ ਡੋਲੀ ਨੂੰ ਇਹ ਪਤਾ ਲੱਗਦਾ ਤਾਂ ਉਹ ਰੋਣ ਲੱਗ ਜਾਂਦੀ ਆ ਤੇ ਉਹਦੇ ਘਰ ਵਾਲਾ ਜਿਹੜਾ ਉਹ ਉਹਦਾ ਹੱਥ ਫੜ ਕੇ ਉਹਨੂੰ ਬੁਲਾਉਣ ਦੀ ਕੋਸ਼ਿਸ਼ ਕਰਦਾ ਤੇ ਉਹਨੂੰ ਲਿਖ ਕੇ ਦਿੰਦਾ ਵੀ ਜੇ ਤੈਨੂੰ ਮੇਰੇ ਨਾਲ ਰਹਿਣਾ ਪਸੰਦ ਨਹੀਂ ਤਾਂ ਤੂੰ ਮੈਨੂੰ ਤਲਾਕ ਦੇ ਸਕਦੀ ਆ। ਪਰ ਡੋਲੀ ਆ ਜਿਹੜੀ, ਉਹ ਲਿਖਦੀ ਆ ਕਿ ਨਹੀਂ, ਮੇਰੀ ਕਿਸਮਤ ਦੇ ਵਿੱਚ ਜੋ ਲਿਖਿਆ ਸੀ ਉਹ ਮੈਨੂੰ ਮਿਲ ਗਿਆ। ਤੁਸੀਂ ਪਹਿਲਾਂ ਹੀ ਰੱਬ ਦੇ ਮਾਰੇ ਹੋ ਹਨਾ, ਤੁਹਾਡਾ ਕਿਹੜਾ ਕੋਈ ਕਸੂਰ ਆ ਇਹਦੇ ਵਿੱਚ, ਚਲੋ ਕੋਈ ਨਾ, ਤੁਸੀਂ ਮੇਰੇ ਪਤੀ ਹੋ ਤੇ ਮੈਂ ਤੁਹਾਨੂੰ ਦਿਲ ਤੋਂ ਸਵੀਕਾਰ ਕਰ ਲਿਆ। ਉਹ ਆਪਣੇ ਪਤੀ ਦਾ ਹੱਥ ਫੜ ਲੈਂਦੀ ਆ, ਕਿਉਂਕਿ ਉਹਨੂੰ ਵੀ ਬਹੁਤ ਤਰਸ ਆਉਂਦਾ। ਉਸ ਤੋਂ ਬਾਅਦ ਚਲੋ ਉਹ ਹੌਲੀ ਹੌਲੀ ਲਿਖ ਕੇ ਗੱਲਬਾਤ ਕਰਦੇ ਆ ਤੇ ਫਿਰ ਉਹ ਫੋਨ 'ਤੇ ਚੈਟ ਕਰ ਲੈਂਦੇ ਆ, ਕਿਉਂਕਿ ਪੜ੍ਹਿਆ ਲਿਖਿਆ ਸੀ ਉਹਦਾ ਦਿਓਰ, ਸੋਹਣਾ ਸੁਨੱਖਾ ਸੀ। ਤੇ ਇਸੇ ਦੌਰਾਨ ਇੱਕ ਉਹਨਾਂ ਦੇ ਵਿਆਹ ਨੂੰ ਜਦੋਂ 2 ਕੁ ਮਹੀਨੇ ਹੋ ਜਾਂਦੇ ਆ ਤਾਂ ਡੋਲੀ ਦੇ ਘਰ ਵਾਲੇ ਨੂੰ ਨੌਕਰੀ ਮਿਲ ਜਾਂਦੀ ਆ। ਉਹਨੇ ਪਹਿਲਾਂ ਅਪਲਾਈ ਕੀਤਾ ਹੋਇਆ ਸੀ, ਨੌਕਰੀ ਮਿਲ ਜਾਂਦੀ ਆ ਤਾਂ ਡੋਲੀ ਖੁਸ਼ ਹੁੰਦੀ ਆ। ਡੋਲੀ ਆ ਜਿਹੜੀ, ਉਹ ਆਪਣੇ ਵਿਆਹ ਤੋਂ ਤੀਸਰੇ ਦਿਨ ਜਦੋਂ ਆਪਣੇ ਪੇਕੇ ਘਰ ਗਈ ਸੀ ਤਾਂ ਉਹਨੇ ਜਾ ਕੇ ਆਪਣੇ ਘਰਦਿਆਂ ਨੂੰ ਇਹ ਗੱਲ ਦੱਸੀ ਸੀ ਕਿ ਤੁਹਾਡਾ ਜਵਾਈ ਹੈ ਜਿਹੜਾ, ਨਾ ਉਹ ਸੁਣ ਸਕਦਾ ਨਾ ਬੋਲ ਸਕਦਾ।
ਤਾਂ ਡੋਲੀ ਦੇ ਘਰ ਦੇ ਆ ਜਿਹੜੇ ਬਹੁਤ ਰੋਂਦੇ ਹੁੰਦੇ ਆ ਤੇ ਉਹ ਡੋਲੀ ਨੂੰ ਕਹਿੰਦੇ ਵੀ ਜੇ ਤੂੰ ਵੀ ਗੂੰਗੇ ਤੇ ਬੋਲੇ ਇਨਸਾਨ ਨਾਲ ਨਹੀਂ ਰਹਿਣਾ ਚਾਹੁੰਦੀ ਤਾਂ ਤੂੰ ਤਲਾਕ ਦੇ ਸਕਦੀ ਆ। ਪਰ ਡੋਲੀ ਆਪਣੀ ਦਾਦੀ ਤੇ ਮਾਂ ਨੂੰ ਇਹੀ ਗੱਲ ਕਹਿ ਕੇ ਆਉਂਦੀ ਆ ਕਿ ਜੋ ਮੇਰੀ ਕਿਸਮਤ ਦੇ ਵਿੱਚ ਲਿਖਿਆ ਸੀ ਮੈਨੂੰ ਮਨਜ਼ੂਰ ਆ, ਸਭ ਠੀਕ ਹੋਊਗਾ, ਪਰ ਤੁਸੀਂ ਕੋਈ ਗੱਲ ਨਹੀਂ, ਫਿਕਰ ਨਾ ਕਰਿਓ। ਤੇ ਚਲੋ ਭਾਈ, ਇਸੇ ਤਰ੍ਹਾਂ ਸਮਾਂ ਗੁਜ਼ਰਦਾ। 2 ਮਹੀਨਿਆਂ ਬਾਅਦ ਜਦੋਂ ਉਹਨੂੰ ਨੌਕਰੀ ਮਿਲ ਜਾਂਦੀ ਆ ਤਾਂ ਡੋਲੀ ਆਪਣੀ ਦਾਦੀ ਨੂੰ ਫੋਨ ਕਰਕੇ ਦੱਸਦੀ ਆ ਖੁਸ਼ੀ-ਖੁਸ਼ੀ ਕਿ ਤੁਹਾਡੇ ਜਵਾਈ ਨੂੰ ਨੌਕਰੀ ਮਿਲ ਗਈ ਆ, ਤੇ ਉਹ ਵੀ ਖੁਸ਼ ਹੁੰਦੇ ਆ। ਉਹ ਜ਼ਿਆਦਾ ਫੋਨ ਨਹੀਂ ਕਰਦੇ ਤੇ ਨਾ ਜ਼ਿਆਦਾ ਆਉਂਦੇ ਜਾਂਦੇ ਆ, ਕਿਉਂਕਿ ਉਹਨਾਂ ਨੂੰ ਇਹ ਹੁੰਦਾ ਵੀ ਸਾਨੂੰ ਵੇਖ ਕੇ ਡੋਲੀ ਨਿਰਾਸ਼ ਨਾ ਹੋਵੇ। ਇੱਧਰੋਂ ਡੋਲੀ ਆ ਜਿਹੜੀ ਉਹ ਆਪਣੀਆਂ ਪਰਿਵਾਰਕ ਜ਼ਿੰਮੇਵਾਰੀਆਂ ਵਧੀਆ ਨਿਭਾਉਂਦੀ ਆ ਤੇ ਉਹ ਆਪਣੇ ਪਤੀ ਨਾਲ ਆਪਣੀ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰ ਲੈਂਦੀ ਆ। ਇੱਕ ਦਿਨ ਡੋਲੀ ਦਾ ਪਤੀ ਨੌਕਰੀ ਤੇ ਡਿਊਟੀ ਤੇ ਗਿਆ ਹੁੰਦਾ ਤੇ ਡੋਲੀ ਡਿਊਟੀ ਤੋਂ ਉਸ ਦਿਨ ਪਹਿਲਾਂ ਆ ਗਈ ਸੀ। ਉਹਨਾਂ ਦੀ ਜਿਹੜੀ ਡਿਊਟੀ ਆ ਉਹ ਇੱਕ ਦੂਜੇ ਦੇ ਨੇੜੇ ਹੀ ਸੀ, ਇਸ ਕਰਕੇ ਉਹ ਇਕੱਠੇ ਜਾਂਦੇ ਸੀ। ਪਰ ਡੋਲੀ ਦੀ ਤਬੀਅਤ ਸੀ ਜਿਹੜੀ ਉਹ ਖਰਾਬ ਸੀ ਤੇ ਉਹ ਪਹਿਲਾਂ ਛੁੱਟੀ ਲੈ ਕੇ ਆ ਗਈ ਤੇ ਉਹਨੇ ਆਪਣੇ ਪਤੀ ਨੂੰ ਮੈਸੇਜ ਕਰਤਾ ਕਿ ਮੈਂ ਘਰ ਚੱਲੀ ਆ। ਉਹਨੇ ਕਹਿਤਾ ਠੀਕ ਆ, ਓਕੇ। ਜਦੋਂ ਡੋਲੀ ਘਰ ਆਉਂਦੀ ਆ ਤਾਂ ਉਹ ਕੀ ਵੇਖਦੀ ਆ ਕਿ ਬਿੱਟੂ ਜਿਹੜਾ ਕਿ ਉਹਦੇ ਨਾਲ ਮੰਗਿਆ ਹੋਇਆ ਸੀ ਉਹ ਘਰੋਂ ਬਾਹਰ ਜਾ ਰਿਹਾ ਸੀ। ਉਹ ਬਿੱਟੂ ਨੂੰ ਦੇਖ ਕੇ ਹੈਰਾਨ ਹੋ ਜਾਂਦੀ ਆ ਤੇ ਉਹ ਵੀ ਉਹਨੂੰ ਵੇਖ ਕੇ ਗੱਡੀ ਰੋਕ ਲੈਂਦਾ। ਗੱਡੀ ਰੋਕਦਾ ਤੇ ਜਿਹੜੀ ਡੋਲੀ ਆ ਉਹ ਗੱਡੀ ਕੋਲ ਜਾਂਦੀ ਆ ਭੱਜ ਕੇ ਤੇ ਜਿਹੜੀ ਖਿੜਕੀ ਖੋਲ੍ਹ ਕੇ ਗੱਡੀ ਦੀ ਬਿੱਟੂ ਨੂੰ ਕਹਿੰਦੀ ਆ ਕਿ ਤੁਸੀਂ ਕਿੱਥੇ ਚਲੇ ਗਏ ਸੀਗੇ, ਵੀ ਤੁਸੀਂ ਮੈਨੂੰ ਛੱਡ ਕੇ, ਵੀ ਜੇ ਮੈਂ ਤੁਹਾਨੂੰ ਨਹੀਂ ਪਸੰਦ ਸੀ ਤਾਂ ਤੁਸੀਂ ਪਹਿਲਾਂ ਮਨ੍ਹਾ ਕਰ ਦਿੰਦੇ, ਹੈ ਨਾ। ਜਦੋਂ ਉਹ ਇਸ ਤਰ੍ਹਾਂ ਉਹਨੂੰ ਬੁਲਾਉਣ ਲੱਗਦੀ ਆ ਤੇ ਇੰਨੇ ਉਹਦੀ ਸੱਸ ਆ ਜਾਂਦੀ ਆ ਤੇ ਉਹਨੂੰ ਕਹਿੰਦੀ ਕਿ ਡੋਲੀ, ਤੈਨੂੰ ਥੋੜ੍ਹੀ ਬਹੁਤੀ ਸ਼ਰਮ ਚਾਹੀਦੀ ਆ, ਹੁਣ ਤੂੰ ਬਿੱਟੂ ਦੀ ਨਹੀਂ ਉਹਦੇ ਭਰਾ ਦੇ ਘਰ ਵਾਲੀ ਆ, ਤੂੰ ਬਿੱਟੂ ਦਾ ਹੱਥ ਕਿਹੜੇ ਹੱਕ ਨਾਲ ਫੜ ਰਹੀ ਆ? ਤਾਂ ਡੋਲੀ ਆ ਜਿਹੜੀ ਉਹ ਵੀ ਅਚਾਨਕ ਪਿੱਛੇ ਹਟ ਜਾਂਦੀ ਆ ਤੇ ਉਹ ਸੋਚਦੀ ਆ ਵੀ ਮੈਂ ਕਿੰਨੀ ਇਮੋਸ਼ਨਲ ਹੋ ਗਈ, ਵੀ ਮੈਨੂੰ ਇਹ ਨਹੀਂ ਪਤਾ ਲੱਗਿਆ ਹੈ ਨਾ ਵੀ ਹੁਣ ਤਾਂ ਇਹਦੇ ਨਾਲ ਮੇਰਾ ਕੋਈ ਰਿਸ਼ਤਾ ਹੀ ਨਹੀਂ। ਪਰ ਪਹਿਲਾਂ ਜੋ ਹੱਕ ਜਤਾਇਆ ਹੁੰਦਾ ਉਹ ਉਹਦੇ 'ਤੇ ਜਤਾਉਂਦੀ ਆ, ਇਸ ਕਰਕੇ ਫਿਰ ਉਹ ਇੱਕਦਮ ਪਿੱਛੇ ਹਟਦੀ ਆ ਤੇ ਬਿੱਟੂ ਆ ਜਿਹੜਾ ਉਹ ਬਿਨਾਂ ਬੋਲੇ ਚਲਿਆ ਜਾਂਦਾ। ਤੇ ਉਸ ਤੋਂ ਬਾਅਦ ਡੋਲੀ ਆ ਜਿਹੜੀ ਉਹ ਨਿਰਾਸ਼ ਹੋ ਜਾਂਦੀ ਆ ਤੇ ਉਹ ਆ ਆ ਕੇ ਆਪਣੇ ਹਸਬੈਂਡ ਨੂੰ ਮੈਸੇਜ ਕਰਦੀ ਆ ਕਿ ਤੁਸੀਂ ਜਲਦੀ ਘਰ ਆ ਜਾਓ। ਚਲੋ 1 ਘੰਟੇ ਬਾਅਦ ਉਹਦੇ ਘਰ ਵਾਲਾ ਵੀ ਘਰ ਆ ਜਾਂਦਾ ਤੇ ਉਹ ਆਪਣੇ ਘਰ ਵਾਲੇ ਨਾਲ ਚੈਟ ਕਰਦੀ ਆ, ਉਹਨੂੰ ਕਹਿੰਦੀ ਆ ਕਿ ਤੁਹਾਡਾ ਬ੍ਰਦਰ ਆਇਆ ਸੀ। ਤਾਂ ਉਹਦੇ ਘਰ ਵਾਲਾ ਕਹਿੰਦਾ ਵੀ ਤੂੰ ਉਹ ਗੱਲ ਨਹੀਂ ਕਰਨੀ ਆਪਾਂ, ਵੀ ਹੋਰ ਦੱਸ ਤੇਰੀ ਤਬੀਅਤ ਕਿਵੇਂ ਆ, ਚਲੋ ਉਹਦਾ ਖਿਆਲ ਰੱਖਦਾ ਹੈ ਨਾ। ਤਾਂ ਡੋਲੀ ਆ ਜਿਹੜੀ ਉਹ ਵੀ ਚੁੱਪ ਕਰ ਜਾਂਦੀ ਆ। ਉਹਨੂੰ ਵੀ ਇਹ ਲੱਗਦਾ ਵੀ ਸ਼ਾਇਦ ਇਹਨਾਂ ਨੂੰ ਵੀ ਮੇਰੇ ਦੁਆਰਾ ਬਿੱਟੂ ਦੀ ਗੱਲ ਕਰਨੀ ਪਸੰਦ ਨਹੀਂ, ਉਹ ਵੀ ਉੱਥੇ ਹੀ ਛੱਡ ਦਿੰਦੀ ਆ ਗੱਲ। ਤੇ ਇੱਕ ਦਿਨ ਰਾਤ ਨੂੰ ਨਾ ਡੋਲੀ ਤੇ ਉਹਦੇ ਹਸਬੈਂਡ ਕਮਰੇ ਦੇ ਵਿੱਚ ਪਏ ਹੁੰਦੇ ਆ ਤੇ ਡੋਲੀ ਨਾ ਰਾਤ ਨੂੰ ਉੱਠ ਕੇ ਰਸੋਈ ਵੱਲ ਜਾਂਦੀ ਆ, ਕਿਉਂਕਿ ਉਸ ਦਿਨ ਉਹ ਕਮਰੇ ਦੇ ਵਿੱਚ ਪਾਣੀ ਲਿਜਾਣਾ ਭੁੱਲ ਗਈ ਸੀ। ਉਹਨੂੰ ਪਿਆਸ ਲੱਗੀ ਤੇ ਉਹ ਪਾਣੀ ਲੈਣ ਗਈ ਜਦੋਂ, ਤਾਂ ਜਿਹੜਾ ਨਾਲ ਦਾ ਕਮਰਾ ਸੀ ਉਹਦੇ ਵਿੱਚੋਂ ਆਵਾਜ਼ਾਂ ਆ ਰਹੀਆਂ ਸੀ ਤੇ ਉੱਚੀ ਉੱਚੀ ਕੋਈ ਹੱਸ ਰਿਹਾ ਸੀ।
ਅਸਲ ਦੇ ਵਿੱਚ ਕਮਰੇ ਦੇ ਵਿੱਚ ਡੋਲੀ ਦੇ ਸੱਸ ਸਹੁਰਾ ਤੇ ਉਹਦਾ ਜਿਹੜਾ ਪਹਿਲਾਂ ਮੰਗਿਆ ਹੋਇਆ ਘਰ ਵਾਲਾ ਸੀ, ਉਹਦਾ ਹੋਣ ਵਾਲਾ ਘਰ ਵਾਲਾ ਬਿੱਟੂ, ਉਹ ਹੱਸ ਰਹੇ ਹੁੰਦੇ ਆ। ਤੇ ਬਿੱਟੂ ਆਪਣੀ ਮਾਂ ਨੂੰ ਕਹਿ ਰਿਹਾ ਹੁੰਦਾ ਕਿ ਦੇਖਿਆ ਮਾਂ, ਤੂੰ ਆਪਣੇ ਪੁੱਤ ਨੂੰ ਕਹਿੰਦੀ ਹੁੰਦੀ ਸੀ ਨਾ ਕਿ ਨਿਕੰਮਾ ਨਿਕੰਮਾ, ਤੇ ਤੂੰ ਫਿਕਰ ਕਰਦੀ ਹੁੰਦੀ ਸੀ ਕਿ ਤੇਰੇ ਗੂੰਗੇ ਬੋਲੇ ਪੁੱਤ ਨੂੰ ਕਿਸੇ ਨੇ ਰਿਸ਼ਤਾ ਨਹੀਂ ਕਰਨਾ, ਤੇ ਮੈਂ ਤੈਨੂੰ ਕਿਹਾ ਸੀ ਕਿ ਮੈਂ ਆਪਣੇ ਭਰਾ ਵਾਸਤੇ ਬਹੁਤ ਸੋਹਣੀ ਕੁੜੀ ਲੱਭ ਕੇ ਦੇਵਾਂਗਾ। ਰਿਹਾ ਨਾ ਆਪਣਾ ਪਲਾਨ ਕਾਮਯਾਬ? ਦੇਖ, ਪੜ੍ਹੀ ਲਿਖੀ ਨੌਕਰੀ ਕਰਦੀ ਸੋਹਣੀ ਸੁਨੱਖੀ ਨੂੰਹ ਲਿਆਤੀ ਤੈਨੂੰ, ਤੇ ਨਾਲੇ ਉਹੋ ਜਿਹੀ ਨੂੰਹ ਜਿਹੜੀ ਤੁਹਾਡੇ ਮੂਹਰੇ ਬੋਲਦੀ ਵੀ ਨਹੀਂ। ਇਹ ਸੁਣ ਕੇ ਡੋਲੀ ਆ ਜਿਹੜੀ, ਉਹਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਆ ਤੇ ਉਹ ਸੋਚਦੀ ਆ ਕਿ ਇੰਨਾ ਵੱਡਾ ਇਹਨਾਂ ਨੇ ਮੇਰੇ ਨਾਲ ਧੋਖਾ ਕੀਤਾ, ਜਾਣਬੁੱਝ ਕੇ ਧੋਖਾ ਕੀਤਾ। ਚਲੋ ਉਹ ਕਮਰਾ ਜਿਹੜਾ ਗੇਟ ਖੜਕਾਉਂਦੀ ਆ ਤੇ ਉਹ ਵੀ ਹੈਰਾਨ ਰਹਿ ਜਾਂਦੇ ਆ ਵੀ ਕਿਹਨੇ ਗੇਟ ਖੜਕਾਇਆ। ਜਦੋਂ ਡੋਲੀ ਦੀ ਸੱਸ ਦਰਵਾਜ਼ਾ ਖੋਲ੍ਹਦੀ ਆ ਤਾਂ ਉਹ ਡੋਲੀ ਨੂੰ ਵੇਖ ਕੇ ਹੈਰਾਨ ਰਹਿ ਜਾਂਦੀ ਆ ਤੇ ਡੋਲੀ ਕਹਿੰਦੀ ਆ ਕਿ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਆ, ਤੁਸੀਂ ਪੜ੍ਹੇ ਲਿਖੇ ਹੋ ਕੇ ਤੁਸੀਂ ਇਹੋ ਜਿਹੀ ਸੋਚ ਰੱਖਦੇ ਹੋ। ਜੇ ਤੁਸੀਂ ਵੈਸੇ ਵੀ ਆਪਣੇ ਮੁੰਡੇ ਲਈ ਕਿਸੇ ਕੁੜੀ ਦਾ ਰਿਸ਼ਤਾ ਮੰਗਦੇ ਤਾਂ ਰਿਸ਼ਤਾ ਹੋ ਜਾਣਾ ਸੀ, ਪਰ ਇਹ ਧੋਖੇ ਦੇ ਨਾਂ ਤੇ ਤੁਸੀਂ ਮੈਨੂੰ ਜਿਹੜੇ ਘਰ ਦੀ ਨੂੰਹ ਬਣਾਇਆ, ਵੀ ਤੁਸੀਂ ਕੀ ਸਮਝਦੇ ਹੋ ਵੀ ਇਹ ਗੱਲ ਕਦੇ ਮੈਨੂੰ ਪਤਾ ਨਹੀਂ ਲੱਗੂ? ਤਾਂ ਬਿੱਟੂ ਆ ਜਿਹੜਾ ਚੁੱਪ ਹੋ ਜਾਂਦਾ ਤੇ ਉਹਦੇ ਡੋਲੀ ਦੇ ਸੱਸ ਸਹੁਰਾ ਵੀ ਚੁੱਪ ਹੋ ਜਾਂਦੇ ਆ। ਡੋਲੀ ਗੁੱਸੇ ਨਾਲ ਦਰਵਾਜ਼ਾ ਮਾਰਦੀ ਆ ਤੇ ਆ ਜਾਂਦੀ ਆ ਅੰਦਰ। ਅੰਦਰ ਆ ਕੇ ਉਹ ਆਪਣੇ ਹਸਬੈਂਡ ਨੂੰ ਉਠਾਉਂਦੀ ਆ ਤੇ ਉਹ ਵਿਚਾਰਾ ਫੋਨ ਚੱਕਦਾ, ਕਿਉਂਕਿ ਹੁਣ ਬੋਲਿਆ ਤਾਂ ਜਾਂਦਾ ਨਹੀਂ ਸੀ, ਤੇ ਉਹ ਉਹਨੂੰ ਮੈਸੇਜ ਕਰਕੇ ਦੱਸਦੀ ਆ ਕਿ ਤੁਹਾਡਾ ਭਰਾ ਜਿਹੜਾ ਨਾਲ ਦੇ ਕਮਰੇ 'ਚ ਪਿਆ ਬੈਠਾ, ਮਤਲਬ ਗੱਲਾਂ ਕਰ ਰਹੇ ਆ ਵੀ ਇਹਨਾਂ ਨੇ ਮੇਰੇ ਨਾਲ ਧੋਖਾ ਕੀਤਾ। ਤਾਂ ਫਿਰ ਉਹਦੇ ਘਰ ਵਾਲਾ ਉਹਨੂੰ ਮੈਸੇਜ 'ਤੇ ਸਾਰੀ ਗੱਲ ਦੱਸਦਾ ਕਿ ਡੋਲੀ, ਮੈਨੂੰ ਸਾਰਾ ਪਤਾ, ਉਹਨਾਂ ਨੇ ਤੇਰੇ ਨਾਲ ਧੋਖਾ ਕੀਤਾ, ਉਹਨਾਂ ਨੇ ਮੇਰਾ ਵਿਆਹ ਕਰਨ ਲਈ ਹੀ ਬਿੱਟੂ ਨਾਲ ਤੇਰਾ ਮੰਗਣਾ ਕੀਤਾ ਸੀ। ਮੈਨੂੰ ਇਹ ਗੱਲ ਪਤਾ ਲੱਗ ਗਈ ਸੀ ਪਿਛਲੇ ਮਹੀਨੇ ਹੀ, ਪਰ ਮੈਂ ਤੈਨੂੰ ਇਸ ਕਰਕੇ ਨਹੀਂ ਦੱਸਿਆ ਕਿ ਆਪਣੇ ਰਿਸ਼ਤੇ ਦੇ ਵਿੱਚ ਦਰਾਰ ਪੈ ਜੂਗੀ। ਵੀ ਜੇ ਤੂੰ ਮੇਰੇ ਨਾਲ ਨਹੀਂ ਰਹਿਣਾ ਚਾਹੁੰਦੀ ਬੇਸ਼ੱਕ ਨਾ ਰਹਿ, ਪਰ ਇਹਦੇ ਵਿੱਚ ਮੇਰੀ ਕੋਈ ਗਲਤੀ ਨਹੀਂ। ਮੈਨੂੰ ਤੇਰੇ 'ਤੇ ਬਹੁਤ ਤਰਸ ਆਇਆ, ਠੀਕ ਹੈ, ਮੈਨੂੰ ਤੇਰੇ ਮਾਂ ਪਿਓ 'ਤੇ ਵੀ ਬਹੁਤ ਤਰਸ ਆਉਂਦਾ। ਦੇਖ, ਮੈਂ ਬੋਲ ਨਹੀਂ ਸਕਦਾ ਪਰ ਮੈਂ ਸਮਝ ਸਾਰਾ ਕੁਝ ਸਕਦਾ, ਮੈਂ ਤੇਰੇ ਜਜ਼ਬਾਤਾਂ ਦੀ ਕਦਰ ਕਰਦਾ, ਪਰ ਤੇਰੇ ਨਾਲ ਜ਼ਬਰਦਸਤੀ ਕੋਈ ਨਹੀਂ। ਤਾਂ ਡੋਲੀ ਕਹਿੰਦੀ ਆ ਕਿ ਇਹ ਗੱਲ ਤਾਂ ਮੈਨੂੰ ਪਤਾ ਹੀ ਆ ਵੀ ਅੱਜ ਤੱਕ ਤੁਸੀਂ ਮੇਰੇ ਪਤੀ ਹੋ ਕੇ ਮੈਨੂੰ ਹੱਥ ਤੱਕ ਨਹੀਂ ਲਾਇਆ, ਵੀ ਇਸ ਗੱਲ ਦਾ ਮੈਨੂੰ ਬਹੁਤ ਮਾਣ ਵੀ ਆ, ਪਰ ਜੋ ਇਹਨਾਂ ਨੇ ਕਰਨਾ ਸੀ ਕਰਤਾ, ਉਹਦੇ ਵਿੱਚ ਤੁਹਾਡੀ ਕੋਈ ਗਲਤੀ ਨਹੀਂ। ਪਰ ਮੈਂ ਇੱਕ ਚੀਜ਼ ਮੰਗਦੀ ਆ, ਕੀ ਤੁਸੀਂ ਮੈਨੂੰ ਦਿਓਗੇ? ਤਾਂ ਉਹ ਕਹਿੰਦਾ ਵੀ ਹਾਂ ਦੱਸ। ਕਹਿੰਦੀ ਵੀ ਆਪਾਂ ਇਹਨਾਂ ਨਾਲ ਨਹੀਂ ਰਹਿਣਾ। ਤਾਂ ਉਹ ਕਹਿੰਦਾ ਵੀ ਤੂੰ ਮੇਰੇ ਦਿਲ ਦੀ ਗੱਲ ਕਹਿਤੀ, ਚਲੋ ਜਿੰਨਾ ਟਾਈਮ ਨਹੀਂ ਸੀ ਤੈਨੂੰ ਪਤਾ, ਮੈਂ ਵੀ ਤੈਨੂੰ ਨਹੀਂ ਦੱਸਿਆ, ਪਰ ਜਦੋਂ ਤੈਨੂੰ ਸੱਚਾਈ ਪਤਾ ਲੱਗ ਗਈ ਤੇ ਮੈਂ ਵੀ ਇਸ ਕੈਦ ਦੇ ਵਿੱਚੋਂ ਨਿਕਲਣਾ ਚਾਹੁੰਦਾ, ਮੈਨੂੰ ਇਹਨਾਂ ਧੋਖੇਬਾਜ਼ ਲੋਕਾਂ ਨਾਲ ਰਹਿਣਾ ਪਸੰਦ ਨਹੀਂ। ਤੇ ਅਗਲੇ ਦਿਨ ਸਵੇਰੇ ਡੋਲੀ ਆਪਣੇ ਮੰਮੀ ਪਾਪਾ ਨੂੰ ਫੋਨ ਕਰਕੇ ਬੁਲਾ ਲੈਂਦੀ ਆ।
ਤੇ ਜਿਹੜਾ ਦੋਸਤ ਉਹਦੇ ਪਾਪਾ ਦਾ ਵਿਚੋਲਾ ਹੁੰਦਾ, ਉਹਨੂੰ ਵੀ ਬੁਲਾ ਲੈਂਦੀ ਆ। ਪਹਿਲਾਂ ਤਾਂ ਉਹ ਆਪਣੇ ਪਾਪਾ ਦੇ ਦੋਸਤ ਅੰਕਲ ਨੂੰ ਲਾਹਨਤਾਂ ਪਾਉਂਦੀ ਆ ਮੂੰਹ 'ਤੇ ਹੀ ਵੀ ਤੁਸੀਂ ਪੜ੍ਹੇ ਲਿਖੇ ਹੋ ਕੇ, ਮੈਂ ਤੁਹਾਡੀ ਧੀਆਂ ਵਰਗੀ ਸੀ, ਜੇ ਤੁਸੀਂ ਵੈਸੇ ਵੀ ਇਹਨਾਂ ਲਈ ਮੇਰਾ ਰਿਸ਼ਤਾ ਮੰਗਦੇ ਵੀ ਹੋ ਸਕਦਾ ਮੈਂ ਹਾਂ ਕਰ ਦਿੰਦੀ, ਵੀ ਐਡਾ ਧੋਖਾ ਕਰਨ ਦੀ ਕੀ ਲੋੜ ਸੀ। ਤਾਂ ਉਹ ਵਿਚੋਲਾ ਜਿਹੜਾ ਦੱਸਦਾ ਕਿ ਮੈਨੂੰ ਸੱਚੀ ਨਹੀਂ ਪਤਾ ਸੀ ਵੀ ਇਹਨਾਂ ਨੇ ਧੋਖਾ ਕਰਨਾ। ਤੇ ਫਿਰ ਬਿੱਟੂ ਦੇ ਮੰਮੀ ਪਾਪਾ ਜਿਹੜੇ ਉਹ ਇਹ ਗੱਲ ਮੰਨ ਜਾਂਦੇ ਆ ਵੀ ਹਾਂ, ਇਹਨਾਂ ਨੂੰ ਅਸੀਂ ਨਹੀਂ ਦੱਸਿਆ ਸੀ। ਪਰ ਉਸ ਤੋਂ ਬਾਅਦ ਡੋਲੀ ਆਪਣੇ ਪਾਪਾ ਨੂੰ ਫੈਸਲਾ ਸੁਣਾਉਂਦੀ ਆ ਕਿ ਪਾਪਾ, ਹੁਣ ਜ਼ਿੰਦਗੀ ਤਾਂ ਮੈਂ ਗੂੰਗੇ ਬੋਲੇ ਇਨਸਾਨ ਨਾਲ ਹੀ ਕੱਢੂੰਗੀ, ਮੈਨੂੰ ਕੋਈ ਪ੍ਰੋਬਲਮ ਨਹੀਂ ਉਹਦੇ ਨਾਲ ਰਹਿਣ 'ਚ, ਕਿਉਂਕਿ ਜ਼ਬਾਨ ਵਾਲੇ ਲੋਕਾਂ ਨਾਲੋਂ ਤਾਂ ਬੇਜ਼ਬਾਨ ਬੰਦਾ ਹੀ ਉਹ ਠੀਕ ਆ, ਜਿਹੜੇ ਨੇ ਮੇਰੇ ਨਾਲ ਕੋਈ ਵਾਅਦਾ ਵੀ ਨਹੀਂ ਕੀਤਾ ਤੇ ਉਹ ਸਾਰੇ ਵਾਅਦੇ ਨਿਭਾ ਰਿਹਾ। ਚਲੋ ਠੀਕ ਹੈ, ਉਹਦੇ ਤੋਂ ਬੋਲਿਆ ਨਹੀਂ ਜਾਂਦਾ, ਜਜ਼ਬਾਤ ਤਾਂ ਉਹਦੇ ਅੰਦਰ ਵੀ ਹੈਗੇ ਆ, ਮੈਂ ਉਹਦੇ ਜਜ਼ਬਾਤਾਂ ਦੀ ਬਹੁਤ ਕਦਰ ਕਰਦੀ ਹਾਂ ਤੇ ਮੈਂ ਉਹਨੂੰ ਪਸੰਦ ਕਰਨ ਲੱਗੀ ਹਾਂ, ਪਰ ਮੈਂ ਇੱਥੇ ਨਹੀਂ ਰਹਿਣਾ ਚਾਹੁੰਦੀ। ਤਾਂ ਡੋਲੀ ਦੇ ਪਾਪਾ ਕਹਿੰਦੇ, ਪੁੱਤ, ਅਸੀਂ ਵੀ ਨਹੀਂ ਚਾਹੁੰਦੇ ਕਿ ਤੂੰ ਇਸ ਧੋਖੇਬਾਜ਼ ਪਰਿਵਾਰ ਦੇ ਵਿੱਚ ਰਵੇਂ। ਤੇ ਇੰਨੇ ਨੂੰ ਉਹਨਾਂ ਦਾ ਜਵਾਈ ਆਉਂਦਾ, ਉਹ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬੁਲਾਉਂਦਾ। ਚਲੋ ਫਿਰ ਉਹ ਆਪਣੀ ਗੱਲ ਆ ਜਿਹੜੀ ਉਹ ਡੋਲੀ ਨੂੰ ਸਮਝਾਉਂਦਾ ਤੇ ਡੋਲੀ ਉਹਨਾਂ ਨੂੰ ਕਹਿੰਦੀ ਆ ਕਿ ਇਹ ਵੀ ਇੱਥੇ ਨਹੀਂ ਰਹਿਣਾ ਚਾਹੁੰਦੇ। ਫਿਰ ਡੋਲੀ ਦੇ ਪਾਪਾ ਜਿਹੜੇ ਉਹ ਡੋਲੀ ਨੂੰ ਕਹਿੰਦੇ ਆ ਕਿ ਇੱਕ ਵਾਰ ਤੁਸੀਂ ਆਪਣੇ ਘਰ ਚੱਲੋ, ਮੈਂ ਤੁਹਾਨੂੰ ਵਧੀਆ ਘਰ ਆ ਜਿਹੜਾ ਉੱਥੇ ਲੈ ਦੂੰ, ਤੁਸੀਂ ਉੱਥੇ ਰਹਿਣਾ। ਚਲੋ ਉੱਥੋਂ ਨਾਲੇ ਤੁਹਾਡੀ ਜਿਹੜੀ ਡਿਊਟੀ ਆ ਉਹ ਨੇੜੇ ਆ। ਤੇ ਇੰਨੇ ਨੂੰ ਚਲੋ ਡੋਲੀ ਆ ਜਿਹੜੀ ਹੈ ਨਾ, ਉਹ ਵੀ ਇਹ ਮੰਨ ਜਾਂਦੀ ਆ ਆਪਣੇ ਪਾਪਾ ਦੀ ਗੱਲ, ਤੇ ਉਹ ਦੋਨੋਂ ਜਾਣੇ ਆਪਣਾ ਸਮਾਨ ਪੈਕ ਕਰਦੇ ਆ ਤੇ ਬਿਨਾਂ ਬੁਲਾਏ ਕਿਸੇ ਨੂੰ, ਆਪਣੇ ਮਤਲਬ ਸੱਸ ਸਹੁਰੇ ਨੂੰ ਬਿਨਾਂ ਬੁਲਾਏ ਉਹ ਤੇ ਉਹਦਾ ਪਤੀ ਆ ਜਿਹੜਾ ਉਹ ਆਪਣੇ ਮਾਂ ਪਿਓ ਨੂੰ ਨਹੀਂ ਬੁਲਾਉਂਦਾ, ਡੋਲੀ ਦੇ ਪਾਪਾ ਨਾਲ ਗੱਡੀ ਦੇ ਵਿੱਚ ਬਹਿ ਜਾਂਦੇ ਆ। ਤੇ ਉਸ ਤੋਂ ਬਾਅਦ ਜਦੋਂ ਡੋਲੀ ਦੀ ਸੱਸ ਉਹਨੂੰ ਬਾਂਹ ਫੜ ਕੇ ਰੋਕਣ ਲੱਗਦੀ ਹੈ ਤੇ ਕਹਿੰਦੀ ਕਿ ਸਾਡੇ ਤੋਂ ਗਲਤੀ ਹੋ ਗਈ, ਪਰ ਤੁਸੀਂ ਸਾਡੇ ਤੋਂ ਦੂਰ ਨਾ ਜਾਓ। ਤਾਂ ਡੋਲੀ ਕਹਿੰਦੀ ਵੀ ਇਹ ਹੱਕ ਆ ਸਾਰੇ ਤੁਸੀਂ ਗਵਾ ਚੁੱਕੇ ਹੋ, ਹੁਣ ਤੁਹਾਡਾ ਮੇਰੇ ਤੇ ਤੇ ਤੁਹਾਡੇ ਪੁੱਤ ਤੇ ਕੋਈ ਹੱਕ ਨਹੀਂ, ਸਾਨੂੰ ਆਪਣੀ ਨਵੀਂ ਜ਼ਿੰਦਗੀ ਸ਼ੁਰੂ ਕਰਨ ਦਿਓ, ਤੁਹਾਡੇ ਵਰਗੇ ਧੋਖੇਬਾਜ਼ ਤੇ ਮਕਾਰਾਂ ਨਾਲ ਅਸੀਂ ਨਹੀਂ ਰਹਿਣਾ। ਇਹ ਕਹਿ ਕੇ ਡੋਲੀ ਗੱਡੀ ਦੇ ਵਿੱਚ ਬਹਿ ਜਾਂਦੀ ਆ ਤੇ ਉਹਦਾ ਪਤੀ ਵੀ ਬਹਿ ਜਾਂਦਾ ਤੇ ਉਹਦੇ ਪਾਪਾ ਗੱਡੀ ਆ ਜਿਹੜੀ ਉਹ ਲੈ ਜਾਂਦੇ ਆ। ਲਿਜਾ ਕੇ ਉਹ ਪਹਿਲਾਂ ਡੋਲੀ ਤੇ ਆਪਣੇ ਜਵਾਈ ਨੂੰ ਆਪਣੇ ਘਰ ਲੈ ਕੇ ਜਾਂਦੇ ਆ ਤੇ ਇੱਕ ਦੋ ਦਿਨਾਂ ਦੇ ਵਿੱਚ ਉਹਨਾਂ ਨੂੰ ਬਹੁਤ ਸੋਹਣਾ ਮਕਾਨ ਕਿਰਾਏ ਤੇ ਲੈ ਕੇ ਦੇ ਦਿੰਦੇ ਆ ਤੇ ਉਹਨੂੰ ਕਹਿੰਦਾ ਕਿ ਧੀਏ, ਮੈਂ ਹਰਦਮ ਤੇਰੇ ਨਾਲ ਆ, ਜਦੋਂ ਵੀ ਤੈਨੂੰ ਲੋੜ ਹੋਊਗੀ ਤੂੰ ਮੈਨੂੰ ਆਵਾਜ਼ ਮਾਰੀਂ। ਫਿਰ ਡੋਲੀ ਦੇ ਘਰ ਵਾਲਾ ਜਿਹੜਾ ਉਹ ਵਕੀਲ ਨੂੰ ਫੋਨ ਕਰਦਾ ਤੇ ਆਪਣੇ ਪਾਪਾ ਦੀ ਪ੍ਰਾਪਰਟੀ ਦੇ ਵਿੱਚੋਂ ਕਲੇਮ ਕਰਦਾ ਕਿ ਮੈਨੂੰ ਮੇਰਾ ਹਿੱਸਾ ਦਿੱਤਾ ਜਾਵੇ, ਕਿਉਂਕਿ ਇਹਨਾਂ ਨੇ ਪਹਿਲਾਂ ਹੀ ਮੇਰੇ ਨਾਲ ਧੋਖਾ ਕੀਤਾ ਤੇ ਪ੍ਰਾਪਰਟੀ ਦੇ ਨਾਂ ਤੇ ਵੀ ਕਰ ਸਕਦੇ ਆ।
ਫਿਰ ਉਸ ਤੋਂ ਬਾਅਦ ਜਿਹੜਾ ਡੋਲੀ ਦਾ ਸਹੁਰਾ ਹੁੰਦਾ, ਉਹ ਆਪਣੀ ਮਰਜ਼ੀ ਨਾਲ ਹੀ ਆਪਣਾ ਜ਼ਮੀਨ ਜਾਇਦਾਦ ਤੇ ਘਰ ਦੇ ਵਿੱਚੋਂ ਅੱਧਾ ਹਿੱਸਾ ਜਿਹੜਾ ਉਹ ਆਪਣੀ ਨੂੰਹ ਡੋਲੀ ਤੇ ਉਹਦੇ ਘਰ ਵਾਲੇ ਨੂੰ ਦੇ ਦਿੰਦਾ ਤੇ ਦੂਸਰਾ ਜਿਹੜਾ ਰਹਿ ਜਾਂਦਾ ਉਹ ਬਿੱਟੂ ਨੂੰ ਦੇ ਦਿੰਦਾ। ਪਰ ਡੋਲੀ ਤੇ ਉਹਦੇ ਘਰ ਵਾਲੇ ਨੇ ਉਹਨਾਂ ਨਾਲੋਂ ਸਾਰੇ ਰਿਸ਼ਤੇ ਤੋੜ ਲਏ। ਅੱਜ ਉਹ ਆਪਣੀ ਵਧੀਆ ਜ਼ਿੰਦਗੀ ਹੈ ਜਿਹੜੀ ਉਹ ਨਿਰਵਾਹ ਕਰ ਰਹੇ ਆ ਤੇ ਡੋਲੀ ਆਪਣੇ ਹਸਬੈਂਡ ਨੂੰ ਇਹੀ ਕਹਿੰਦੀ ਆ ਕਿ ਤੁਸੀਂ ਮੇਰੇ ਤੇ ਕਦੇ ਵੀ ਕਿਸੇ ਗੱਲ ਦਾ ਸ਼ੱਕ ਨਾ ਕਰਿਓ, ਮੈਂ ਸਾਰੀ ਉਮਰ ਤੁਹਾਡੇ ਨਾਲ ਖੜੂੰਗੀ ਤੇ ਖੜੀ ਰਹੂੰਗੀ। ਹਾਂਜੀ ਦੋਸਤੋ, ਇਸ ਕਹਾਣੀ ਬਾਰੇ ਤੁਹਾਡੇ ਕੀ ਵਿਚਾਰ ਨੇ, ਕਮੈਂਟ ਕਰਕੇ ਜ਼ਰੂਰ ਦੱਸਿਓ। ਡੋਲੀ ਦੇ ਫੈਸਲੇ ਦਾ ਤੁਸੀਂ ਸਵਾਗਤ ਕਰਦੇ ਹੋ? ਕੀ ਡੋਲੀ ਨੇ ਚੰਗਾ ਕੀਤਾ? ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ। ਜੇਕਰ ਕਹਾਣੀ ਬੋਲਦੇ ਸਮੇਂ ਕੋਈ ਕਮੀ ਰਹਿ ਜਾਂਦੀ ਆ ਤਾਂ ਕਿਰਪਾ ਕਰਕੇ ਇਗਨੋਰ ਕਰਿਆ ਕਰੋ। ਮਿਲਾਂਗੇ ਫਿਰ ਕਿਸੇ ਨਵੀਂ ਕਹਾਣੀ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।